ਨਮਸਕਾਰ, will TV ਦੇ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਉਸ ਬਿੱਲ ਦੀ ਜਿਹੜਾ ਕਿ ਅੱਜ loksabha ਦੇ ਵਿੱਚ ਪੇਸ਼ ਕੀਤਾ ਜਾਏਗਾ ਔਰ ਜਿਸ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਚਰਚਾ ਚੱਲ ਰਹੀ ਹੈ ਕਿ ਕੀ ਇੱਕ ਵਾਰ ਫਿਰ ਤੋਂ ਮਾਹੌਲ ਖਰਾਬ ਹੋ ਸਕਦਾ ਹੈ ਦੇਸ਼ ਦਾ ਜੇ ਇਹ ਬਿੱਲ ਜਿਹੜਾ loksabha ਦੇ ਵਿੱਚ ਪਾਸ ਹੋ ਗਿਆ। ਹਾਲਾਂਕਿ ਐਨਡੀਏ ਦੇ ਕੋਲ ਬਹੁਮਤ ਹੈ, ਪਰ ਉਸ ਦੇ ਬਾਵਜੂਦ ਵੀ ਇਸ ਬਿੱਲ ਦਾ ਵਿਰੋਧ ਬੜੇ ਲੰਬੇ ਸਮੇਂ ਤੋਂ ਹੋ ਰਿਹਾ। ਦਰਅਸਲ ਇਹ ਬਿੱਲ ਕੀ ਹੈ? ਅੱਜ ਵਕਫ ਸੰਸ਼ੋਧਨ ਬਿੱਲ ਅੱਜ loksabha ਦੇ ਵਿੱਚ ਪੇਸ਼ ਕੀਤਾ ਜਾਏਗਾ ਔਰ 12 ਵਜੇ ਪੇਸ਼ ਕੀਤਾ ਜਾਣਾ ਹੈ ਔਰ ਇਹਦੇ ਦੇ ਉੱਤੇ ਬਹਿਸ ਦੇ ਲਈ 8 ਘੰਟੇ ਦਾ ਸਮਾਂ ਜਿਹੜਾ ਉਹ ਰੱਖਿਆ ਗਿਆ। ਸੋ 8 ਘੰਟੇ ਦੇ ਉੱਤੇ ਬਹਿਸ ਹੋਏਗੀ। ਹਾਲਾਂਕਿ ਵਿਰੋਧੀ ਧਿਰਾਂ ਦੇ ਵੱਲੋਂ, ਕਾਂਗਰਸ ਪਾਰਟੀ ਦੇ ਵੱਲੋਂ ਵੀ ਇੱਕ ਵਿਪ ਜਾਰੀ ਕੀਤਾ ਗਿਆ। ਵਿਪ ਜਾਰੀ ਕਰਨ ਦਾ ਮਤਲਬ ਇਹ ਹੁੰਦਾ ਹੈ ਕਿ ਜਦੋਂ ਕੋਈ ਪਾਰਟੀ ਵਿਪ ਜਾਰੀ ਕਰਦੀ ਹੈ ਆਪਣੇ ਸਾਰੇ ਮੈਂਬਰਾਂ ਦੇ ਲਈ, ਉਹਦਾ ਮਤਲਬ ਇਹ ਹੁੰਦਾ ਹੈ ਕਿ ਤੁਸੀਂ ਉਸ ਦਿਨ ਸੰਸਦ ਦੀ ਕਾਰਵਾਈ ਦੇ ਵਿੱਚ ਜ਼ਰੂਰ ਸ਼ਾਮਲ ਹੋਣਾ, ਯਾਨੀ ਕਿ ਪਹਿਲ ਦੇ ਆਧਾਰ ਦੇ ਉੱਤੇ ਤੁਸੀਂ ਪਹੁੰਚਣਾ ਹੈ, ਗੈਰ ਹਾਜ਼ਰ ਨਹੀਂ ਰਹਿਣਾ। ਜਦੋਂ ਪਾਰਟੀ ਕੋਈ ਵਿਪ ਜਾਰੀ ਕਰਦੀ, ਉਸ ਦਾ ਮਤਲਬ ਇਹ ਹੁੰਦਾ ਹੈ ਕਿ ਭਲਕੇ ਜਦੋਂ ਇਹ ਬਿੱਲ ਪਾਸ ਹੋਏਗਾ ਜਾਂ ਇਹਦੇ ਤੋਂ ਚਰਚਾ ਹੋਏਗੀ ਤੇ ਸਾਡੇ ਸਾਰੇ ਮੈਂਬਰ ਉਸ ਟਾਈਮ loksabha ਦੇ ਵਿੱਚ ਮੌਜੂਦ ਰਹਿਣੇ ਚਾਹੀਦੇ ਨੇ। ਸੋ ਵਿਪ ਜਾਰੀ ਕੀਤਾ ਗਿਆ ਔਰ ਵਿਪ ਦਾ ਮਤਲਬ ਇਹੀ ਹੈ ਕਿ ਅੱਜ ਬਾਕੀ ਸਾਰੀਆਂ ਪਾਰਟੀਆਂ ਦੇ ਵੱਲੋਂ ਵੀ, ਯਾਨੀ ਕਿ ਵਿਰੋਧੀ ਧਿਰਾਂ ਦੇ ਵੱਲੋਂ ਵੀ ਇਹਦੇ ਉੱਪਰ ਹੰਗਾਮਾ ਜਿਹੜਾ ਕੀਤਾ ਜਾ ਸਕਦਾ ਹੈ, ਕਿਉਂਕਿ ਭਾਜਪਾ ਤੋਂ ਇਲਾਵਾ ਜੇਕਰ ਗੱਲ ਕਰੀਏ ਤੇ ਟੀਡੀਪੀ ਚੰਦਰਬਾਬੂ ਨਾਇਡੂ ਦੀ ਪਾਰਟੀ ਔਰ ਜੇਡੀਯੂ ਨਿਤਿਸ਼ ਕੁਮਾਰ ਦੀ ਪਾਰਟੀ ਤੋਂ ਇਲਾਵਾ ਬਾਕੀ ਸਾਰੀਆਂ ਪਾਰਟੀਆਂ ਜਿਹੜੀਆਂ ਇਸ ਦਾ ਵਿਰੋਧ ਕਰ ਰਹੀਆਂ ਨੇ। ਸਿਰਫ ਇਹ ਦੋ ਪਾਰਟੀਆਂ ਇਹਨਾਂ ਦੇ ਹੱਕ ਦੇ ਵਿੱਚ ਖੜੀਆਂ ਨੇ ਭਾਜਪਾ ਦੇ, ਔਰ ਇਸ ਤੋਂ ਇਲਾਵਾ ਵੀ ਕੋਈ ਛੋਟੀ ਮੋਟੀਆਂ ਪਾਰਟੀਆਂ ਹੋ ਸਕਦੀਆਂ ਨੇ, ਪਰ ਵੱਡੀਆਂ ਪਾਰਟੀਆਂ ਜਿਹੜੀਆਂ ਨੇ ਟੀਡੀਪੀ ਔਰ ਜੇਡੀਯੂ, ਇਹ ਦੋ ਪਾਰਟੀਆਂ ਇਹਨਾਂ ਦੇ ਸਮਰਥਨ ਦੇ ਵਿੱਚ ਖੜੀਆਂ ਨੇ। ਹੁਣ ਵਕਫ ਸੰਸ਼ੋਧਨ ਬਿੱਲ ਦੇ ਲਈ ਇੰਨਾ ਬਵਾਲ ਕਿਉਂ ਹੋ ਰਿਹਾ ਹੈ? ਵੈਸੇ ਬਹੁਤ ਸਾਰੇ ਐਸੇ ਪੁਆਇੰਟਸ ਨੇ ਜਿਹੜੇ ਇਹਦੇ ਵਿੱਚ ਦੱਸੇ ਜਾ ਸਕਦੇ ਨੇ, ਪਰ ਜੇ ਆਪਾਂ 3-4 ਪੁਆਇੰਟਸ ਦੇ ਉੱਪਰ ਨਿਗਾਹ ਮਾਰੀਏ ਤੇ ਸ਼ਾਇਦ ਇਹਦੇ ਵਿੱਚ ਕਲੈਰਿਟੀ ਆ ਜਾਏ ਕਿ ਵਕਫ ਸੰਸ਼ੋਧਨ ਬਿੱਲ ਦੇ ਵਿੱਚ ਤਬਦੀਲੀਆਂ ਨੂੰ ਲੈ ਕੇ ਇੰਨਾ ਵੱਡਾ ਬਵਾਲ ਕਿਉਂ ਹੋ ਰਿਹਾ ਹੈ। ਦਰਅਸਲ ਹੁੰਦਾ ਕੀ ਸੀ ਕਿ ਪਹਿਲਾਂ ਸੈਕਸ਼ਨ 14 ਦੇ ਵਿੱਚ ਰੀਜ਼ਨ ਟੂ ਬਿਲੀਵ ਦੇ ਤਹਿਤ ਜੇਕਰ ਵਕਫ ਬੋਰਡ ਕਿਸੇ ਪ੍ਰਾਪਰਟੀ ਦੇ ਉੱਤੇ ਦਾਅਵਾ ਕਰਦਾ ਸੀ ਕਿ ਇਹ ਪ੍ਰਾਪਰਟੀ ਸਾਡੀ ਹੈ, ਤੇ ਉਸ ਪ੍ਰਾਪਰਟੀ ਦਾ ਮਾਲਕ ਸਿਰਫ ਵਕਫ ਟ੍ਰਿਬਿਊਨਲ ਬਣ ਜਾਂਦਾ ਸੀ ਔਰ ਵਕਫ ਟ੍ਰਿਬਿਊਨਲ ਦੇ ਵਿੱਚ ਹੀ ਸਿਰਫ ਅਪੀਲ ਕੀਤੀ ਜਾ ਸਕਦੀ ਸੀ। ਮਤਲਬ ਜੇ ਕਿਸੇ ਵਿਅਕਤੀ ਦੇ ਵੱਲੋਂ ਕਹਿ ਦਿੱਤਾ ਜਾਂਦਾ ਸੀ, ਵਕਫ ਬੋਰਡ ਦੇ ਵੱਲੋਂ ਕਹਿ ਦਿੱਤਾ ਜਾਂਦਾ ਸੀ ਵੀ ਫਲਾਨੀ ਜਗ੍ਹਾ ਇਹ ਸਾਡੀ ਹੈ, ਔਰ ਉਸ ਤੋਂ ਬਾਅਦ ਉਹਦੇ ਉੱਤੇ ਕਬਜ਼ਾ ਕਰ ਲਿਆ, ਔਰ ਜਦੋਂ ਉਹ ਵਿਅਕਤੀ ਉਹ ਕਿਸੇ ਅਪੀਲ ਦਲੀਲ ਜਿਹੜੀ ਹੈ ਕਿਸੇ ਵੀ ਕੋਰਟ ਦੇ ਵਿੱਚ ਨਹੀਂ ਸੀ ਕਰ ਸਕਦਾ। ਉਹਦੀ ਅਪੀਲ ਦਲੀਲ ਜਿਹੜੀ ਹੁੰਦੀ ਸੀ ਉਹ ਸਿਰਫ ਹੁੰਦੀ ਸੀ ਵਕਫ ਟ੍ਰਿਬਿਊਨਲ ਦੇ ਵਿੱਚ। ਵਕਫ ਟ੍ਰਿਬਿਊਨਲ ਦੇ ਵਿੱਚ ਵੀ ਉਹੀ ਲੋਕ ਹੁੰਦੇ ਸੀ ਵਕਫ ਬੋਰਡ ਦੇ ਹੀ, ਉਹਨਾਂ ਦੇ ਵੱਲੋਂ ਫਾਈਨਲ ਫੈਸਲਾ ਜਿਹੜਾ ਸੁਣਾਇਆ ਜਾਣਾ ਹੁੰਦਾ ਸੀ। ਉਹਦੇ ਵਿੱਚ ਕਿਸੇ ਤਰੀਕੇ ਦਾ ਵੀ ਵਿਅਕਤੀ ਜਿਹੜਾ ਕੋਰਟ ਤੱਕ ਪਹੁੰਚ ਨਹੀਂ ਸੀ ਕਰ ਸਕਦਾ। ਸੋ ਹੁਣ ਨਵੇਂ ਬਿੱਲ ਦੇ ਅਨੁਸਾਰ ਕੀ ਹੋਏਗਾ, ਜਿਹੜਾ ਅੱਜ loksabha ਦੇ ਵਿੱਚ ਪੇਸ਼ ਕੀਤਾ ਜਾਏਗਾ ਪਾਸ ਕਰਵਾਉਣ ਦੇ ਲਈ, ਜਿਹਦੇ ਤੇ ਚਰਚਾ ਹੋਏਗੀ, ਉਹਦੇ ਵਿੱਚ ਮਾਲਕ ਜਿਹੜਾ ਹੈ ਟ੍ਰਿਬਿਊਨਲ ਤੋਂ ਇਲਾਵਾ ਉਹ ਰੈਵਨਿਊ ਕੋਰਟ ਦੇ ਵਿੱਚ ਵੀ ਜਾ ਸਕਦਾ, ਉਹਦੀ ਅਪੀਲ ਕਰ ਸਕਦਾ, ਸਿਵਲ ਕੋਰਟ ਦੇ ਵਿੱਚ ਵੀ ਜਾ ਸਕਦਾ ਜਾਂ ਉੱਪਰਲੀ ਅਦਾਲਤ ਦੇ ਵਿੱਚ ਵੀ ਜਾ ਸਕਦਾ। ਮਤਲਬ ਕਿ ਹੁਣ ਜੇ ਤੁਹਾਡੀ ਜਗ੍ਹਾ ਦੇ ਉੱਪਰ ਵਕਫ ਬੋਰਡ ਆਪਣਾ ਦਾਅਵਾ ਕਰਦਾ ਹੈ ਕਿ ਇਹ ਜਗ੍ਹਾ ਜਿਹੜੀ ਹੈ ਉਹ ਵਕਫ ਬੋਰਡ ਦੇ ਅਧੀਨ ਆ ਗਈ, ਸੋ ਉਸ ਦੇ ਲਈ ਤੁਸੀਂ ਸਿਰਫ ਵਕਫ ਦੇ ਟ੍ਰਿਬਿਊਨਲ ਕੋਲ ਨਹੀਂ, ਤੁਸੀਂ ਕੋਰਟ ਦੇ ਵਿੱਚ ਵੀ ਜਾ ਸਕਦੇ ਹੋ, ਹਾਇਰ ਕੋਰਟ ਦੇ ਕੋਲ ਵੀ ਜਾ ਸਕਦੇ ਹੋ, ਸਿਵਲ ਕੋਰਟ ਦੇ ਕੋਲ ਜਾ ਸਕਦੇ ਹੋ। ਤੁਸੀਂ ਉੱਥੇ ਵੀ ਜਾ ਕੇ ਟ੍ਰਿਬਿਊਨਲ ਦੇ ਨਾਲ ਨਾਲ ਤੁਸੀਂ ਇਹਨਾਂ ਜਗ੍ਹਾ ਦੇ ਉੱਤੇ ਜਾ ਕੇ ਵੀ ਆਪਦੀ ਅਪੀਲ ਦਲੀਲ ਜਿਹੜੀ ਕਰ ਸਕਦੇ ਹੋ ਔਰ ਬਹੁਤ ਉਮੀਦ ਹੁੰਦੀ ਹੈ ਕਿ ਤੁਸੀਂ ਉੱਥੇ ਜਾ ਕੇ ਕੋਰਟ ਦੇ ਵਿੱਚ ਫੈਸਲਾ ਤੁਹਾਡੇ ਹੱਕ ਦੇ ਵਿੱਚ ਆ ਜਾਏ। ਪਰ ਜਦੋਂ ਟ੍ਰਿਬਿਊਨਲ ਇਹਦੇ ਉੱਤੇ ਚਰਚਾ ਕਰਦਾ ਸੀ ਤੇ ਵੀ ਕਦੇ ਵੀ ਵਿਅਕਤੀ ਦੇ ਹੱਕ ਦੇ ਵਿੱਚ ਫੈਸਲਾ ਨਹੀਂ ਸੀ ਆਉਂਦਾ। ਉਹ ਜ਼ਮੀਨ ਬਹੁਤ ਅਪੀਲਾਂ ਦਲੀਲਾਂ ਦੇ ਬਾਵਜੂਦ ਵੀ ਉਸ ਵਿਅਕਤੀ ਦੀ ਜਿਹੜੀ ਜ਼ਮੀਨ ਸੀ ਉਹ ਵਕਫ ਬੋਰਡ ਦੇ ਹੱਕ ਦੇ ਵਿੱਚ ਚਲੀ ਜਾਂਦੀ ਸੀ, ਉਹਨਾਂ ਦੇ ਖਾਤੇ ਦੇ ਵਿੱਚ ਚਲੀ ਜਾਂਦੀ ਸੀ। ਔਰ ਇਹੀ ਕਾਰਨ ਹੈ ਕਿ ਪੂਰੇ ਦੇਸ਼ ਦੇ ਵਿੱਚ ਅੱਜ ਵਕਫ ਬੋਰਡ ਦੇ ਕੋਲ ਜ਼ਮੀਨ ਦੇ ਮਾਮਲੇ ਦੇ ਵਿੱਚ ਤੀਸਰੇ ਨੰਬਰ ਤੇ ਹੈ। ਪੂਰੇ ਦੇਸ਼ ਦੇ ਵਿੱਚ ਸਭ ਤੋਂ ਵੱਧ ਜਗ੍ਹਾ ਜ਼ਮੀਨ ਜਿਹੜੀ ਹੈ ਉਹ ਇਸ ਦੇਸ਼ ਦੇ ਵਿੱਚ ਰੇਲਵੇ ਮੰਤਰਾਲੇ ਕੋਲ ਹੈ, ਦੂਸਰੇ ਪਾਸੇ ਦੂਸਰੇ ਨੰਬਰ ਤੇ ਰੱਖਿਆ ਮੰਤਰਾਲਾ ਆਉਂਦਾ ਔਰ ਤੀਸਰੇ ਨੰਬਰ ਤੇ ਵਕਫ ਬੋਰਡ ਆਉਂਦਾ, ਜਿਹਦੇ ਕੋਲ ਪੂਰੇ ਦੇਸ਼ ਦੇ ਵਿੱਚ ਸਭ ਤੋਂ ਵੱਧ ਜ਼ਮੀਨ ਦੇ ਉੱਪਰ ਅਧਿਕਾਰ ਜਿਹੜਾ ਹੈ ਉਹ ਵਕਫ ਬੋਰਡ ਦਾ। 9.4 ਲੱਖ ਏਕੜ ਦੇ ਕਰੀਬ ਐਸੀ ਜ਼ਮੀਨ ਹੈ ਜਿਹੜੀ ਵਕਫ ਬੋਰਡ ਦੇ ਕੋਲ ਦੇਸ਼ ਦੇ ਵਿੱਚ ਮੌਜੂਦ ਹੈ। ਯਾਨੀ ਕਿ ਤੁਹਾਨੂੰ ਜੇ ਸੌਖੀ ਭਾਸ਼ਾ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕਰੀਏ ਤੇ ਵਕਫ ਬੋਰਡ ਦੇ ਕੋਲ ਦੇਸ਼ ਦੇ ਵਿੱਚ ਇੰਨੀ ਜਗ੍ਹਾ ਹੈ ਕਿ ਜੇ ਤੁਸੀਂ ਤਿੰਨ ਦਿੱਲੀਆਂ ਵਸਾਣੀਆਂ ਹੋਣ, ਯਾਨੀ ਕਿ ਦਿੱਲੀ, ਇੱਕ ਦਿੱਲੀ ਜਿਹੜੀ ਹੈ, ਦੇਖੋ ਕਿੱਡੀ ਆਬਾਦੀ ਹੈ ਉਹਦੀ, ਕਿੱਡੀ ਵੱਡੀ ਜ਼ਮੀਨ ਹੈ, ਜਗ੍ਹਾ ਹੈ, ਕਿੱਡਾ ਵੱਡਾ ਉਹਦਾ ਦਾਇਰਾ ਹੈ ਦਿੱਲੀ ਦਾ, ਤਿੰਨ ਦਿੱਲੀਆਂ ਤੁਸੀਂ ਵਸਾ ਸਕਦੇ ਹੋ। ਵਕਫ ਬੋਰਡ ਦੇ ਕੋਲ ਪੂਰੇ ਦੇਸ਼ ਦੇ ਵਿੱਚ ਇੰਨੀ ਜ਼ਮੀਨ ਹੈ। ਸੋ ਇਸ ਕਰਕੇ ਇਹ ਸਾਰਾ ਵਿਵਾਦ ਜਿਹੜਾ ਭਖਿਆ ਹੋਇਆ। ਔਰ ਇਹ ਮਾਮਲਾ ਭਖਿਆ ਕਿਵੇਂ, ਸਰਕਾਰ ਦੇ ਨਜ਼ਰ ਦੇ ਵਿੱਚ ਕਿੱਦਾਂ ਆਇਆ? ਦਰਅਸਲ 2022 ਤੋਂ ਲੈ ਕੇ ਹੁਣ ਤੱਕ ਕਰੀਬ 200 ਤੋਂ ਵੱਧ ਐਸੇ ਮਾਮਲੇ ਜਿਹੜੇ ਕੋਰਟ ਦੇ ਵਿੱਚ ਪਹੁੰਚੇ ਕਿ ਵਕਫ ਬੋਰਡ ਦੇ ਵੱਲੋਂ ਸਾਡੀ ਜ਼ਮੀਨ ਦੇ ਉੱਪਰ ਕਬਜ਼ਾ ਕਰ ਲਿਆ ਗਿਆ। ਪਰ ਕੋਰਟ ਦਾ ਧਿਆਨ ਉਦੋਂ ਜ਼ਿਆਦਾ ਇਸ ਵੱਲ ਗਿਆ ਜਦੋਂ 15 ਮੁਸਲਿਮ ਸਮੁਦਾਇ ਦੇ ਲੋਕਾਂ ਦੇ ਵੱਲੋਂ ਅਪੀਲ ਕੀਤੀ ਗਈ, ਕਿ ਮੁਸਲਿਮ ਸਮੁਦਾਇ ਦੇ ਲੋਕਾਂ ਨੇ ਅਪੀਲ ਕੀਤੀ ਕਿ ਸਾਡੀ ਵਕਫ ਬੋਰਡ ਨੇ ਜ਼ਮੀਨ ਦੱਬ ਲਈ ਹੈ। ਉਸ ਤੋਂ ਬਾਅਦ ਇਹ ਮਾਮਲਾ ਭਖਿਆ ਔਰ ਇਸ ਦੇ ਉੱਪਰ ਵੱਧ ਜਿਹੜਾ ਧਿਆਨ ਸਰਕਾਰ ਦੇ ਵੱਲੋਂ ਦਿੱਤਾ ਗਿਆ ਕਿ ਇਹਦੇ ਉੱਤੇ ਕੋਈ ਨਾ ਕੋਈ ਐਸਾ ਕਾਨੂੰਨ ਬਣਨਾ ਚਾਹੀਦਾ ਕਿ ਕਮ ਸੇ ਕਮ ਵਕਫ ਟ੍ਰਿਬਿਊਨਲ ਤੋਂ ਇਲਾਵਾ ਵੀ ਵਿਅਕਤੀ ਕਿਤੇ ਜਾ ਕੇ ਆਪਦੀ ਕੋਰਟ ਦੇ ਵਿੱਚ ਅਪੀਲ ਦਲੀਲ ਕਰ ਸਕੇ ਕਿ ਉਸ ਨੂੰ ਉਹਦਾ ਜਿਹੜਾ ਹੱਕ ਜਿਹੜਾ ਉਹ ਮਿਲ ਸਕੇ। ਇਹ ਇੱਕ ਮਾਮਲਾ ਸੀ। ਦੂਸਰਾ, ਵਕਫ ਟ੍ਰਿਬਿਊਨਲ ਦਾ ਫੈਸਲਾ ਜਿਹੜਾ ਸੀ ਉਹ ਆਖਰੀ ਮੰਨਿਆ ਜਾਂਦਾ ਸੀ। ਮਤਲਬ ਜੇ ਤੁਹਾਡੀ ਜ਼ਮੀਨ ਦੇ ਉੱਤੇ ਕਬਜ਼ਾ ਕਰ ਲਿਆ ਵਕਫ ਬੋਰਡ ਨੇ, ਤੁਸੀਂ ਵਕਫ ਟ੍ਰਿਬਿਊਨਲ ਦੇ ਕੋਲ ਜਾਣਾ। ਵਕਫ ਟ੍ਰਿਬਿਊਨਲ ਨੇ ਜੇ ਕਹਿ ਦਿੱਤਾ ਵੀ ਨਹੀਂ, ਇਹ ਜ਼ਮੀਨ ਵਕਫ ਬੋਰਡ ਦੀ ਹੋਈ ਹੈ, ਉਸ ਤੋਂ ਇਲਾਵਾ ਬੰਦਾ ਕਿਤੇ ਵੀ ਚੁਣੌਤੀ ਨਹੀਂ ਸੀ ਦੇ ਸਕਦਾ, ਉਹਦੇ ਕੋਲ ਕੋਈ ਰਾਹ ਹੀ ਨਹੀਂ ਸੀ। ਮਤਲਬ ਰਾਹ ਖਤਮ ਹੋ ਗਏ, ਵਕਫ ਟ੍ਰਿਬਿਊਨਲ ਨੇ ਤੁਹਾਡੇ ਰਾਹ ਖਤਮ ਕਰ ਦਿੱਤੇ, ਅੱਗੇ ਤੁਸੀਂ ਕਿਤੇ ਅਪੀਲ ਦਲੀਲ ਨਹੀਂ ਸੀ ਕਰ ਸਕਦੇ। ਪਰ ਵਕਫ ਟ੍ਰਿਬਿਊਨਲ ਹੁਣ ਕੀ ਹੋਏਗਾ? ਵਕਫ ਟ੍ਰਿਬਿਊਨਲ ਤੋਂ ਇਲਾਵਾ ਹਾਈ ਕੋਰਟ ਵੀ ਜਾ ਕੇ ਤੁਸੀਂ ਅਪੀਲ ਕਰ ਸਕਦੇ ਹੋ। ਮਤਲਬ ਸੰਵਿਧਾਨ ਦੇ ਮੁਤਾਬਕ ਹੁਣ ਤੁਹਾਨੂੰ ਕਾਨੂੰਨ ਦੇ ਆਧਾਰ ਦੇ ਉੱਤੇ ਜੇ ਤੁਸੀਂ ਵਾਕਈ ਉਹ ਜ਼ਮੀਨ ਵਕਫ ਬੋਰਡ ਦੀ ਹੁੰਦੀ, ਹੁਣ ਵਕਫ ਬੋਰਡ ਜ਼ਮੀਨ ਦੇ ਉੱਪਰ ਕਬਜ਼ਾ ਕਿਵੇਂ ਕਰਦਾ ਹੈ? ਜੇ ਤੁਸੀਂ ਕਿਸੇ ਜ਼ਮੀਨ ਦੇ ਉੱਪਰ ਕੋਈ ਕੋਈ ਤੁਸੀਂ ਮਸਜਿਦ ਬਣਵਾ ਲਈ, ਬਣੀ ਹੋਈ ਹੈ, ਜ਼ਮੀਨ ਤੁਹਾਡੀ ਹੈ, ਤੁਸੀਂ ਵੈਸੇ ਕਹਿ ਦਿੱਤਾ ਕਿ ਉਹਦੇ ਤੇ ਤੁਸੀਂ ਮਸਜਿਦ ਬਣਾ ਲਓ, ਜਾਂ ਕੋਈ ਮੁਸਲਿਮ ਭਾਈਚਾਰੇ ਦੇ ਕੋਈ ਪ੍ਰੋਗਰਾਮ ਹੁੰਦੇ ਨੇ ਉੱਥੇ, ਤੇ ਉਸ ਜਗ੍ਹਾ ਨੂੰ ਵਕਫ ਬੋਰਡ ਦੀ ਜਗ੍ਹਾ ਕਿਹਾ ਜਾ ਸਕਦਾ ਸੀ। ਫਿਰ ਉਹਦੇ ਤੇ ਵਕਫ ਬੋਰਡ ਆਪਦਾ ਅਧਿਕਾਰ ਕਰ ਲੈਂਦਾ ਸੀ। ਹਾਲਾਂਕਿ ਉਹ ਕਈ ਵਾਰ ਵਿਅਕਤੀ ਕੀ ਹੁੰਦਾ ਸੀ ਕਿ ਜੇ ਤੁਹਾਡੀ ਜ਼ਮੀਨ ਹੈ, ਤੁਸੀਂ ਕਹਿੰਦੇ ਸੀ ਕਿ ਮੈਂ 50 ਸਾਲ ਦੇ ਲਈ ਵਕਫ ਬੋਰਡ ਨੂੰ ਦੇ ਦਿੱਤੀ ਔਰ ਇੱਥੋਂ ਜਿਹੜੀ ਕਮਾਈ ਹੋਏਗੀ ਉਹ ਕਮਾਈ ਦੇ ਨਾਲ ਜਿਹੜੇ ਮੁਸਲਿਮ ਬੱਚੇ ਨੇ ਉਹਨਾਂ ਦੀ ਪੜ੍ਹਾਈ ਕਰਾਈ ਜਾਵੇ, ਉਹਨਾਂ ਦੇ ਇਲਾਜ ਦੇ ਲਈ ਪੈਸਾ ਲਗਾਇਆ ਜਾਵੇ। ਸੋ ਇਸ ਤਰੀਕੇ ਦੇ ਪ੍ਰਾਵਧਾਨ ਜਿਹੜੇ ਹੁੰਦੇ ਸੀ। ਨੰਬਰ 3, ਕਿਸੇ ਜ਼ਮੀਨ ਤੇ ਮਸਜਿਦ ਹੋਵੇ ਜਾਂ ਤੁਸੀਂ ਉਹਦਾ ਉਪਯੋਗ ਉਸੀ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਸੀ ਇਸਲਾਮਿਕ ਕੰਮਾਂ ਦੇ ਲਈ ਕੀਤਾ ਜਾਵੇ, ਤੇ ਆਟੋਮੈਟਿਕ ਉਹ ਸੰਪਤੀ ਜਿਹੜੀ ਸੀ, ਉਹ ਜਗ੍ਹਾ ਜਿਹੜੀ ਸੀ, ਉਹ ਵਕਫ ਬੋਰਡ ਦੀ ਹੋ ਜਾਂਦੀ ਸੀ। ਉਹਦੇ ਤੇ ਫਿਰ ਵਕਫ ਬੋਰਡ ਨੂੰ ਕੋਈ ਰਜਿਸਟਰੀ ਦੀ ਲੋੜ ਨਹੀਂ ਸੀ ਹੁੰਦੀ ਵੀ ਵਕਫ ਬੋਰਡ ਦੇ ਕੋਲ ਰਜਿਸਟਰੀ ਹੈ ਜਾਂ ਰਜਿਸਟਰੀ ਤੁਹਾਡੇ ਕੋਲ ਹੈ। ਵਕਫ ਬੋਰਡ ਉਹ ਕਹਿੰਦਾ ਸੀ ਜੇ ਮਸਜਿਦ ਬਣ ਗਈ ਜਾਂ ਫਿਰ ਕੋਈ ਇਸਲਾਮਿਕ ਕੰਮ ਹੋ ਗਏ ਤੁਹਾਡੀ ਜ਼ਮੀਨ ਦੇ ਉੱਤੇ, ਤੁਹਾਡੇ ਪਲਾਟ ਦੇ ਵਿੱਚ, ਤੇ ਵਕਫ ਬੋਰਡ ਕਿਸੇ ਵੀ ਟਾਈਮ ਉਹਦਾ ਹਵਾਲਾ ਦੇ ਸਕਦਾ ਸੀ ਵੀ ਸਾਡੇ ਇੱਥੇ ਦੇਖੋ ਆਹ ਧਾਰਮਿਕ ਪ੍ਰੋਗਰਾਮ ਆਹ ਜਗ੍ਹਾ ਤੇ ਹੋਇਆ ਸੀ ਤੇ ਇਹ ਜਗ੍ਹਾ ਹੁਣ ਸਾਡੀ ਹੈ, ਇਹ ਜਗ੍ਹਾ ਦੇ ਉੱਤੇ ਤੁਹਾਡਾ ਕੋਈ ਅਧਿਕਾਰ ਨਹੀਂ ਹੈ। ਉਹ ਜਗ੍ਹਾ ਵਕਫ ਬੋਰਡ ਦੇ ਅਧਿਕਾਰ ਦੇ ਵਿੱਚ ਚਲ ਜਾਂਦੀ ਸੀ। ਹੁਣ ਕੀ ਹੋਏਗਾ? ਹੁਣ ਜਦੋਂ ਤੱਕ ਪ੍ਰਾਪਰਟੀ ਵਕਫ ਬੋਰਡ ਨੂੰ ਦਾਨ ਨਾ ਦਿੱਤੀ ਹੋਵੇ ਰਿਟਨ ਦੇ ਵਿੱਚ, ਹੁਣ ਐਸਾ ਨਹੀਂ ਹੋਏਗਾ ਵੀ ਪ੍ਰੋਗਰਾਮ ਹੋ ਗਿਆ ਤੇ ਚਲੋ ਜੀ ਹੋ ਗਿਆ। ਨਹੀਂ, ਹੁਣ ਤੁਹਾਨੂੰ ਰਿਟਨ ਤੌਰ ਦੇ ਉੱਤੇ ਜੇ ਤੁਸੀਂ ਵਕਫ ਬੋਰਡ ਨੂੰ ਜ਼ਮੀਨ ਦੇਣੀ ਹੈ ਤਾਂ ਤੁਹਾਨੂੰ ਦਾਨ ਦੇਣੀ ਪਏਗੀ ਜਾਂ ਤੁਹਾਨੂੰ ਉਹਦਾ ਲਿਖਤੀ ਪੜਤੀ ਕਰਨਾ ਪਏਗਾ। ਵਕਫ ਬੋਰਡ ਸੰਪਤੀ ਉਹ ਨਹੀਂ ਮੰਨੀ ਜਾਏਗੀ ਜਦੋਂ ਤੱਕ ਉਹ ਅਧਿਕਾਰਕ ਤੌਰ ਦੇ ਉੱਤੇ ਜਿਸ ਬੰਦੇ ਦੇ ਕੋਲ ਰਜਿਸਟਰੀ ਆ ਉਦੋਂ ਤੱਕ ਜੇ ਉਹ ਨਾਮ ਨਹੀਂ ਕਰਦਾ ਉਹਨਾਂ ਦੇ ਜਾਂ ਉਹਨਾਂ ਨੂੰ ਨਹੀਂ ਦਿੰਦਾ ਉਹਦੇ ਅਧਿਕਾਰ, ਉਦੋਂ ਤੱਕ ਪ੍ਰਾਪਰਟੀ ਵਕਫ ਬੋਰਡ ਦੀ ਨਹੀਂ ਮੰਨੀ ਜਾਏਗੀ, ਭਲੇ ਹੀ ਉਹ ਪ੍ਰਾਪਰਟੀ ਦੇ ਉੱਤੇ ਮਸਜਿਦ ਬਣੀ ਹੋਵੇ। ਪਹਿਲਾਂ ਕੀ ਹੁੰਦਾ ਸੀ ਕਿ ਜੇ ਕੋਈ ਧਾਰਮਿਕ ਪ੍ਰੋਗਰਾਮ ਹੋ ਗਿਆ, ਇਸਲਾਮਿਕ ਧਾਰਮਿਕ ਪ੍ਰੋਗਰਾਮ ਹੋ ਗਿਆ, ਤਾਂ ਵੀ ਜ਼ਮੀਨ ਵਕਫ ਬੋਰਡ ਅਧਿਕਾਰ ਜਮਾ ਲੈਂਦਾ ਸੀ। ਪਰ ਹੁਣ ਇਸ ਨਵੇਂ ਕਾਨੂੰਨ ਦੇ ਵਿੱਚ ਇਹ ਹੋਏਗਾ, ਭਾਵੇਂ ਹੀ ਮਸਜਿਦ ਬਣੀ ਹੋਵੇ, ਪਰ ਜਿਸ ਬੰਦੇ ਦੀ ਜ਼ਮੀਨ ਹੈ, ਜਿਹਦੇ ਨਾਮ ਤੇ ਰਜਿਸਟਰੀ ਬੋਲਦੀ ਹੈ, ਜੇ ਉਹ ਇਸ ਦੇ ਹੱਕ ਦੇ ਵਿੱਚ ਨਹੀਂ ਹੈ ਤੇ ਉਹ ਜ਼ਮੀਨ ਜਿਹੜੀ ਆ ਵਕਫ ਬੋਰਡ ਦੀ ਨਹੀਂ ਮੰਨੀ ਜਾਏਗੀ। ਵਕਫ ਬੋਰਡ ਦੇ ਵਿੱਚ ਮਹਿਲਾਵਾਂ ਨੂੰ ਨਹੀਂ ਸੀ ਐਂਟਰ ਕੀਤਾ ਗਿਆ। ਪਹਿਲਾਂ ਮਹਿਲਾਵਾਂ ਦਾ ਕੋਈ ਉਹਦੇ ਵਿੱਚ ਹਿੱਸੇਦਾਰੀ, ਕੋਈ ਰੋਲ ਨਹੀਂ ਸੀ ਹੁੰਦਾ ਔਰ ਹੋਰ ਕਿਸੇ ਧਰਮ ਦੇ ਵਿਅਕਤੀ ਉਹਦੇ ਵਿੱਚ ਉਹਦੀ ਨਿਯੁਕਤੀ ਨਹੀਂ ਸੀ ਹੁੰਦੀ। ਮਤਲਬ ਜਿਹੜਾ ਉਹਦਾ ਪੈਨਲ ਹੁੰਦਾ ਹੋਏਗਾ ਵਕਫ ਬੋਰਡ ਦਾ, ਉਹਦੇ ਜਿਹੜੇ ਅਧਿਕਾਰੀ ਹੁੰਦੇ ਹੋਣਗੇ ਜਿਹੜੇ ਇਸ ਸਾਰੇ ਕੰਮਕਾਜ ਨੂੰ ਦੇਖਦੇ ਨੇ, ਉਹਦੇ ਵਿੱਚ ਨਾ ਕੋਈ ਮਹਿਲਾ ਸੀ, ਨਾ ਹੀ ਕੋਈ ਇਸਲਾਮ ਧਰਮ ਤੋਂ ਦੂਸਰੇ ਧਰਮ ਦਾ ਵਿਅਕਤੀ ਸੀ। ਹੁਣ ਨਵੇਂ ਕਾਨੂੰਨ ਦੇ ਆਧਾਰ ਦੇ ਉੱਤੇ ਕੀ ਹੋਏਗਾ ਵੀ ਕਿ ਵਕਫ ਬੋਰਡ ਦੇ ਵਿੱਚ ਦੋ ਮਹਿਲਾਵਾਂ ਨੂੰ, ਵਕਫ ਬੋਰਡ ਦੇ ਪੈਨਲ ਦੇ ਵਿੱਚ ਜਿਹੜਾ ਸਾਰਾ ਕੁਝ ਕੰਮ ਕਰ ਦੇਖਦੀਆਂ ਨੇ, ਉਹਦੇ ਵਿੱਚ ਦੋ ਮਹਿਲਾਵਾਂ ਨੂੰ, ਤਾਂ ਕਿ ਮਹਿਲਾਵਾਂ ਦੀ ਜਿਹੜੀ ਇੱਜ਼ਤ ਹੈ, ਉਹਨਾਂ ਦੀ ਰਿਸਪੈਕਟ ਹੈ ਜਿਹੜੀ ਧਰਮ ਦੇ ਵਿੱਚ ਹੋਰ ਵਧੇ, ਇਸ ਕਰਕੇ ਉਹਨਾਂ ਨੂੰ ਦੋ ਮਹਿਲਾਵਾਂ ਨੂੰ ਔਰ ਦੋ ਐਸੇ ਵਿਅਕਤੀ ਇਹਦੇ ਵਿੱਚ ਐਡ ਕੀਤੇ ਜਾਣਗੇ ਜਿਹੜੇ ਕਿ ਇਸਲਾਮ ਧਰਮ ਤੋਂ ਬਾਹਰ ਦੇ ਹੋਣਗੇ। ਸੋ ਇਹ ਡਿਵੈਲਪਮੈਂਟ ਜਿਹੜੀਆਂ ਚਾਰ ਚੀਜ਼ਾਂ ਐਸੀਆਂ ਨੇ ਜਿਨ੍ਹਾਂ ਦੇ ਮਾਧਿਅਮ ਦੇ ਨਾਲ ਸ਼ਾਇਦ ਤੁਸੀਂ ਸੌਖੇ ਤਰੀਕੇ ਦੇ ਨਾਲ ਸਮਝ ਸਕੋ ਕਿ ਵਕਫ ਸੰਸ਼ੋਧਨ ਬਿੱਲ ਲਿਆਉਣ ਦੀ ਜ਼ਰੂਰਤ ਕਿਉਂ ਪਈ ਔਰ ਇਹ ਕਾਰਨ ਹੈ ਕਿ ਇਸ ਕਰਕੇ ਸਰਕਾਰ ਨੂੰ ਲਿਆਉਣਾ ਪਿਆ, ਕਿਉਂਕਿ ਸਿੱਧੇ ਤੌਰ ਦੇ ਉੱਤੇ ਜਿਹੜਾ ਵਕਫ ਟ੍ਰਿਬਿਊਨਲ ਹੁੰਦਾ ਹੈ, ਵਕਫ ਟ੍ਰਿਬਿਊਨਲ ਦੇ ਵਿੱਚ ਕੇਂਦਰ ਸਰਕਾਰ ਤੱਕ ਵੀ ਸਿੱਧੀ ਦਖਲ ਨਹੀਂ ਦੇ ਸਕਦੀ। ਮਤਲਬ ਵਕਫ ਟ੍ਰਿਬਿਊਨਲ ਮਤਲਬ ਵਕਫ ਟ੍ਰਿਬਿਊਨਲ, ਉਹਦੇ ਤੋਂ ਉੱਪਰ ਨਾ ਕੋਈ ਕੋਰਟ, ਨਾ ਕੋਈ ਅਦਾਲਤ, ਨਾ ਕੋਈ ਸਰਕਾਰ, ਵਕਫ ਟ੍ਰਿਬਿਊਨਲ ਤੋਂ ਉੱਪਰ ਕੁਝ ਨਹੀਂ ਹੁੰਦਾ। ਪਰ ਹੁਣ ਨਵੇਂ ਕਾਨੂੰਨ ਦੇ ਆਧਾਰ ਦੇ ਵਿੱਚ ਕੋਰਟ ਵੀ ਆਏਗੀ, ਉਹਦੇ ਵਿੱਚ ਮਹਿਲਾਵਾਂ ਦਾ ਵੀ ਹਿੱਸਾ ਹੋਏਗਾ, ਉਹਦੇ ਵਿੱਚ ਹੋਰ ਧਰਮ ਦੇ ਵੀ ਦੋ ਵਿਅਕਤੀ ਹੋਣਗੇ, ਉਹਦੇ ਵਿੱਚ ਕੇਂਦਰ ਸਰਕਾਰ ਦੀ ਵੀ ਸਿੱਧੀ ਸ਼ਮੂਲੀਅਤ ਹੋਏਗੀ। ਮਤਲਬ ਕਿ ਹੁਣ ਵਕਫ ਬੋਰਡ ਦੇ ਵਿੱਚ ਜਿਹੜੇ ਸੰਸ਼ੋਧਨ ਹੋਣ ਵਾਲੇ ਨੇ, ਉਸ ਨੂੰ ਲੈ ਕੇ ਬਾਕੀ ਸਿਆਸੀ ਪਾਰਟੀਆਂ ਦੇ ਵੱਲੋਂ ਇਹ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਇਹ ਸਿੱਧੇ ਤੌਰ ਦੇ ਉੱਤੇ ਕਿਸੇ ਦੇ ਧਾਰਮਿਕ ਮਾਮਲਿਆਂ ਦੇ ਵਿੱਚ ਦਖਲ ਅੰਦਾਜ਼ੀ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਕੇਂਦਰ ਸਰਕਾਰ ਦੇ ਵੱਲੋਂ, ਔਰ ਇਸ ਕਰਕੇ ਇਹਦੇ ਵਿੱਚ ਐਸਾ ਨਹੀਂ ਹੋਣਾ ਚਾਹੀਦਾ। ਅੱਜ 12 ਵਜੇ ਵਕਫ ਸੰਸ਼ੋਧਨ ਬਿੱਲ ਜਿਹੜਾ ਉਹ loksabha ਦੇ ਵਿੱਚ ਪੇਸ਼ ਕੀਤਾ ਜਾਏਗਾ ਔਰ 8 ਘੰਟੇ ਲਈ ਇਹਦੇ ਬਹਿਸ ਦੇ ਉੱਤੇ, ਇਹਦੇ ਉੱਤੇ ਚਰਚਾ ਕਰਨ ਦੇ ਲਈ 8 ਘੰਟੇ ਦਾ ਸਮਾਂ ਰੱਖਿਆ ਗਿਆ ਹੈ। ਔਰ 8 ਘੰਟੇ ਦੇ ਸਮੇਂ ਦੇ ਵਿੱਚ ਹੁਣ ਇਹ ਦੇਖਣਾ ਹੋਏਗਾ ਕਿ ਕਿੰਨੀ ਵਾਰ ਹੰਗਾਮਾ ਹੁੰਦਾ ਹੈ। ਔਰ ਇਸ ਮਾਮਲੇ ਦੇ ਵਿੱਚ ਪਹਿਲੇ ਤੁਹਾਨੂੰ ਕੱਲ੍ਹ ਵੀ ਆਪਾਂ ਜ਼ਿਕਰ ਕੀਤਾ ਸੀ ਕਿ ਜੇਪੀਸੀ ਬਣਾਈ ਹੋਈ ਸੀ ਪਹਿਲਾਂ ਹੀ। ਜੇਪੀਸੀ ਹੁੰਦਾ ਜੁਆਇੰਟ ਪਾਰਲੀਮੈਂਟਰੀ ਕਮੇਟੀ, ਜਿਹਦੇ ਵਿੱਚ ਸੱਤਾ ਧਿਰ ਦੇ ਵੀ ਕੁਝ ਮੈਂਬਰ ਹੁੰਦੇ ਨੇ, ਕੁਝ ਮੈਂਬਰ ਵਿਰੋਧੀ ਧਿਰ ਦੇ ਹੁੰਦੇ ਨੇ, ਮਤਲਬ ਸਾਰੀਆਂ ਪਾਰਟੀਆਂ ਦੇ ਦੋ ਦੋ ਚਾਰ ਚਾਰ ਮੈਂਬਰ ਪਾਏ ਜਾਂਦੇ ਨੇ ਜੇਪੀਸੀ ਦੇ ਵਿੱਚ। ਔਰ ਜੇਪੀਸੀ ਫਿਰ ਬੈਠ ਕੇ ਇਹਦੇ ਉੱਤੇ ਵਿਚਾਰਾਂ ਕਰਦੀ ਹੈ, ਚਰਚਾ ਕਰਦੀ ਹੈ ਕਿ ਇਸ ਬਿੱਲ ਨੂੰ ਜਦੋਂ loksabha ਦੇ ਵਿੱਚ ਲੈ ਕੇ ਜਾਣਾ, ਇਹ ਤੋਂ ਪਹਿਲਾਂ ਆਹ ਸੰਸ਼ੋਧਨ ਕਰੋ, ਇਹਦੇ ਵਿੱਚੋਂ ਆਹ ਬਦਲੋ, ਇਹਦੇ ਵਿੱਚ ਆਹ ਪਾਣਾ ਆ, ਇਹਦੇ ਵਿੱਚ ਆਹ ਨਹੀਂ ਰੱਖਣਾ। ਵਿਰੋਧੀ ਉਹਦਾ ਵਿਰੋਧ ਕਰਦੇ ਆ ਤਾਂ ਕੇਂਦਰ ਸਰਕਾਰ ਦੇ ਜਿਹੜੇ ਆਪਦੇ ਮੰਤਰੀ ਹੁੰਦੇ ਨੇ ਜਾਂ ਫਿਰ ਆਪਦੇ ਮੈਂਬਰ ਹੁੰਦੇ ਨੇ, ਫਿਰ ਉਹਦੇ ਸਪਸ਼ਟੀਕਰਨ ਦਿੰਦੇ ਕਿ ਇਹਦਾ ਫਾਇਦਾ ਆਹ ਹੋਏਗਾ, ਇਹਦਾ ਨੁਕਸਾਨ ਇਹ ਹੋਏਗਾ। ਜੇਪੀਸੀ ਪਹਿਲੇ ਬਣੀ ਹੋਈ ਸੀ, ਜੇਪੀਸੀ ਦੇ ਵੱਲੋਂ ਵੀ ਆਪਣੀ ਰਿਪੋਰਟ ਦਾਖਲ ਕਰ ਦਿੱਤੀ ਗਈ ਹੈ ਪਿਛਲੇ ਸਮਿਆਂ ਦੇ ਵਿੱਚ ਕਿ ਭਾਈ ਆਹ ਹੋਇਆ, ਵਿਰੋਧੀ ਧਿਰਾਂ ਨੇ ਵਿਰੋਧ ਕੀਤਾ ਸੀ, ਅਸੀਂ ਇਹਦੇ ਵਿੱਚ ਆਹ ਸੰਸ਼ੋਧਨ ਕਰ ਦਿੱਤਾ। ਮਤਲਬ ਜੇਪੀਸੀ ਵੀ ਆਪਣਾ ਕੰਮ ਕਰ ਚੁੱਕੀ ਹੈ, ਕਿਉਂਕਿ ਜਦੋਂ loksabha ਦੇ ਵਿੱਚ ਕੋਈ ਬਿੱਲ ਪੇਸ਼ ਕਰਨਾ ਹੁੰਦਾ ਹੈ ਤੇ ਵਿਰੋਧੀ ਧਿਰਾਂ ਦੀ ਇੱਕ ਮੰਗ ਹੁੰਦੀ ਹੈ ਕਿ ਇਹਨੂੰ ਜੇਪੀਸੀ ਦੇ ਕੋਲ ਭੇਜਿਆ ਜਾਏ, ਕਿ ਇਹਦੇ ਤੇ ਵਿਚਾਰ ਚਰਚਾ ਹੋਣੀ ਚਾਹੀਦੀ ਹੈ। ਉਹ ਜੇਪੀਸੀ ਦੇ ਕੋਲ ਪਹਿਲੇ ਭੇਜਿਆ ਜਾ ਚੁੱਕਾ ਸੀ, ਉਹਦੇ ਤੇ ਵਿਚਾਰ ਚਰਚਾ ਹੋ ਚੁੱਕੀ ਹੈ। ਔਰ ਉਸ ਤੋਂ ਬਾਅਦ ਹੁਣ ਰਾਮਨਾਥ ਕੋਵਿੰਦ ਇਹਦੇ ਮੇਰੇ ਖਿਆਲ ਉਹਨਾਂ ਨੂੰ ਹੈੱਡ ਬਣਾਇਆ ਗਿਆ ਸੀ, ਉਹਨਾਂ ਦੀ ਨਿਗਰਾਨੀ ਦੇ ਵਿੱਚ ਸਾਰਾ ਕੁਝ ਹੋਇਆ ਸੀ ਜੇਪੀਸੀ ਦਾ ਇਹ। ਔਰ ਉਸ ਤੋਂ ਬਾਅਦ ਜੇਪੀਸੀ ਨੇ ਆਪਣੀ ਰਿਪੋਰਟ ਦਾਖਲ ਕਰ ਦਿੱਤੀ ਹੈ। ਸੋ ਅੱਜ 12 ਵਜੇ ਇਹ ਪੇਸ਼ ਹੋਏਗਾ, 8 ਘੰਟੇ ਦਾ ਸਮਾਂ ਹੋਏਗਾ, ਇਹਦੇ ਤੇ ਚਰਚਾ ਹੋਏਗੀ ਔਰ ਚਰਚਾ ਦੇ ਵਿੱਚ 4 ਘੰਟੇ 40 ਮਿੰਟ ਦਾ ਸਮਾਂ ਜਿਹੜਾ ਉਹ ਸੱਤਾ ਧਿਰ ਨੂੰ ਮਿਲੇਗਾ ਔਰ ਬਾਕੀ ਦਾ ਜਿਹੜਾ ਸਮਾਂ ਹੈ ਵਿਰੋਧੀ ਧਿਰਾਂ ਨੂੰ ਇਹਦੇ ਉੱਤੇ ਵਿਰੋਧ ਕਰਨ ਦਾ ਮਿਲੇਗਾ। ਅੱਜ ਇਹਦੇ ਵਿੱਚ ਜਦੋਂ loksabha ਦੇ ਵਿੱਚ ਪਹੁੰਚੇਗਾ ਤੇ ਬਹੁਤ ਇਹਦੇ ਉੱਤੇ ਹੰਗਾਮਾ ਹੋਣ ਦੀ ਸੰਭਾਵਨਾ ਹੈ। ਕਿਰਨ ਰਿਜਿਜੂ ਨੇ, ਕੇਂਦਰੀ ਮੰਤਰੀ ਨੇ, ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਅੱਜ ਦੇਸ਼ ਨੂੰ 8 ਘੰਟੇ ਦਾ ਸਮਾਂ ਉਹ ਕਹਿੰਦੇ ਇਸ ਕਰਕੇ ਰੱਖਿਆ ਹੈ ਕਿ ਅੱਜ 12 ਵਜੇ ਲੋਕ loksabha ਦੀ ਕਾਰਵਾਈ ਨੂੰ ਦੇਖਣ। ਕੇਂਦਰ ਸਰਕਾਰ ਦੇ ਮੰਤਰੀ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਇਸ ਕਰਕੇ ਇਹਦੇ ਲਈ 8 ਘੰਟੇ ਦਾ ਸਮਾਂ ਰੱਖਾ ਕਿ ਅੱਜ ਦੇਸ਼ ਦੇ ਇੱਕ ਇੱਕ ਬਸ਼ਿੰਦੇ ਨੂੰ ਪਤਾ ਲੱਗ ਜਾਣਾ ਚਾਹੀਦਾ ਹੈ ਕਿ ਵਕਫ ਬੋਰਡ ਦੇ ਹੱਕ ਦੇ ਵਿੱਚ ਕਿਹੜੀ ਪਾਰਟੀ ਦਾ ਲੀਡਰ ਖੜਾ ਹੈ ਔਰ ਕਿਹੜੀ ਪਾਰਟੀ ਇਹਦਾ ਵਿਰੋਧ ਕਰਦੀ ਹੈ। ਅੱਜ ਦੁਨੀਆ ਦੇ ਸਾਹਮਣੇ ਭਾਰਤ ਦੇ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਲੋਕਾਂ ਦੀਆਂ ਜ਼ਮੀਨਾਂ ਦੇ ਉੱਪਰ ਕਬਜ਼ਾ ਕਰਨ ਵਾਲੇ ਲੋਕ ਜਿਹੜੇ ਨਾ ਕਿਸੇ ਅਪੀਲ ਨੂੰ ਸੁਣਦੇ ਨੇ, ਨਾ ਕਿਸੇ ਦਲੀਲ ਨੂੰ ਸੁਣਦੇ ਨੇ, ਉਹਨਾਂ ਦੇ ਵੱਲੋਂ ਸਿੱਧਾ ਬਸ ਇੱਕ ਵਾਰੀ ਕਹਿ ਦਿੱਤਾ ਗਿਆ ਇਹ ਜ਼ਮੀਨ ਸਾਡੀ ਹੈ ਤੇ ਸਾਡੀ ਹੈ। ਉਹਦੇ ਉੱਪਰ ਕੋਈ ਕਾਨੂੰਨ ਨਹੀਂ ਚੱਲਦਾ, ਕੋਈ ਸੰਵਿਧਾਨ ਨਹੀਂ ਚੱਲਦਾ, ਸਿਰਫ ਉਹਨਾਂ ਦਾ ਉਹ ਟ੍ਰਿਬਿਊਨਲ ਚੱਲਦਾ ਜਿਹੜੇ ਟ੍ਰਿਬਿਊਨਲ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਜ਼ਮੀਨ ਸਾਡੀ ਹੈ। ਉਹ ਕਹਿੰਦੇ 8 ਘੰਟੇ ਦੀ ਬਹਿਸ ਇਸੇ ਕਰਕੇ ਰੱਖੀ ਹੈ ਕਿ ਅੱਜ ਪੂਰੇ ਦੇਸ਼ ਨੂੰ ਪਤਾ ਲੱਗ ਜਾਏ ਇੱਕ ਵਾਰ ਕਿ ਕਿਹੜਾ ਬੰਦਾ ਅੱਜ ਵਕਫ ਬੋਰਡ ਦੇ ਹੱਕ ਦੇ ਵਿੱਚ ਖੜਾ ਹੈ ਤੇ ਕਿਹੜਾ ਬੰਦਾ ਅੱਜ ਵਕਫ ਬੋਰਡ ਦੇ ਵਿਰੋਧ ਦੇ ਵਿੱਚ loksabha ਦੇ ਵਿੱਚ ਇਹਦੀ ਕਾਰਵਾਈ ਦੇ ਵਿੱਚ ਜੁੜਦਾ ਹੈ। ਸੋ ਵਕਫ ਬੋਰਡ ਦੇ ਇਸ ਸੰਸ਼ੋਧਨ ਦੇ ਵਿੱਚ ਐਕਟ ਦੇ ਵਿੱਚ 40 ਦੇ ਕਰੀਬ ਬਦਲਾਵ ਕਰਨਾ ਚਾਹੁੰਦੀ ਹੈ ਕੇਂਦਰ ਸਰਕਾਰ, ਔਰ ਆਪਾਂ ਤਾਂ ਕੁਛ ਦਾ ਜ਼ਿਕਰ ਕੀਤਾ, ਸੌਖੀ ਭਾਸ਼ਾ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਬਦਲਾਅ ਕੀ ਕੀ ਹੋਣਗੇ। ਸੋ ਉਸ ਦੇ ਨਾਲ ਹੀ ਗੈਰ ਮੁਸਲਿਮ ਦੀ ਐਂਟਰੀ ਹੋਣੀ ਹੈ, ਉਹਨੂੰ ਲੈ ਕੇ ਬਹੁਤ ਵਿਵਾਦ ਹੈ ਕਿ ਮੁਸਲਿਮ ਧਾਰਮਿਕ ਸੰਸਥਾ ਹੈ, ਉਹਦੇ ਵਿੱਚ ਗੈਰ ਮੁਸਲਿਮ ਦੀ ਐਂਟਰੀ ਨਹੀਂ ਹੋਣੀ ਚਾਹੀਦੀ। ਹਾਲਾਂਕਿ ਇਹਨੂੰ ਲੈ ਕੇ ਜੇ ਤੁਸੀਂ ਸੌਖੀ ਭਾਸ਼ਾ ਦੇ ਵਿੱਚ ਹੋਰ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ, ਜੇ ਕਿਤੇ ਐਸਜੀਪੀਸੀ ਦੇ ਮੈਂਬਰਾਂ ਦੀ ਚੋਣ ਹੋਵੇ, ਐਸਜੀਪੀਸੀ ਦੇ ਮੈਂਬਰਾਂ ਦੀ ਚੋਣ ਦੇ ਵਿੱਚ ਜੇ ਤੁਸੀਂ ਕਹੋ ਕਿ ਇੱਕ ਭਰਾ ਮੁਸਲਿਮ ਭਾਈਚਾਰੇ ਦਾ ਪਾ ਦਈਏ, ਇੱਕ ਈਸਾਈ ਪਾ ਦਈਏ, ਇੱਕ ਹਿੰਦੂ ਪਾ ਦਈਏ, ਤੇ ਐਸਜੀਪੀਸੀ ਕਦੇ ਇਸ ਨੂੰ ਸਵੀਕਾਰ ਨਹੀਂ ਕਰੇਗੀ। ਸੋ ਇਸੇ ਤਰੀਕੇ ਦੇ ਨਾਲ ਹੁਣ ਵਕਫ ਬੋਰਡ ਦੇ ਵਿੱਚ ਵੀ ਦੋ ਮੁਸਲਿਮ ਧਰਮ ਤੋਂ ਇਲਾਵਾ, ਜਾਣੀ ਕਿ ਇਸਲਾਮ ਤੋਂ ਇਲਾਵਾ ਹੋਰ ਜਿਹੜੇ ਵਿਅਕਤੀਆਂ ਨੂੰ ਪਾਣਾ, ਉਹਦਾ ਬਹੁਤ ਜ਼ਿਆਦਾ ਵਿਰੋਧ ਹੋ ਰਿਹਾ ਕਿ ਸਾਡੀ ਧਾਰਮਿਕ ਸੰਸਥਾ ਉਹਦੇ ਵਿੱਚ ਹੋਰ ਵਿਅਕਤੀ ਬਾਹਰਲੇ ਕਿਉਂ ਪਾਏ ਜਾ ਰਹੇ ਨੇ। ਔਰ ਮਹਿਲਾਵਾਂ, ਦੋ ਮਹਿਲਾਵਾਂ ਜਿਹੜੀਆਂ ਹੋਣਗੀਆਂ ਉਹ ਮੁਸਲਿਮ ਧਰਮ ਤੋਂ ਹੀ ਹੋਣਗੀਆਂ, ਹਾਲਾਂਕਿ ਉਹਨਾਂ ਦਾ ਵਿਰੋਧ ਨਹੀਂ ਹੋਣਾ ਚਾਹੀਦਾ, ਪਰ ਮੁਸਲਿਮ ਧਰਮ ਦੇ ਵਿੱਚ ਵੀ ਸ਼ਾਇਦ ਇਸ ਚੀਜ਼ ਨੂੰ ਬਹੁਤ ਜ਼ਿਆਦਾ ਨਹੀਂ ਮੰਨਿਆ ਜਾਂਦਾ। ਜਿਹੜੇ ਮਰਦ ਹੁੰਦੇ ਨੇ, ਜੈਂਟਸ ਹੁੰਦੇ ਨੇ, ਉਹਨਾਂ ਦੇ ਵੱਲੋਂ ਹੀ ਕੋਈ ਵੀ ਸੰਸਥਾ ਨੂੰ ਚਲਾਇਆ ਜਾਂਦਾ। ਅੱਜ ਤੱਕ ਐਸਾ ਨਹੀਂ ਹੋਇਆ ਵਕਫ ਬੋਰਡ ਦੇ ਇਤਿਹਾਸ ਦੇ ਵਿੱਚ ਵੀ, ਪਰ ਇਹ ਪਹਿਲੀ ਵਾਰ ਹੋਣ ਜਾ ਰਿਹਾ ਕਿ ਦੋ ਮਹਿਲਾਵਾਂ ਨੂੰ ਵੀ ਅਧਿਕਾਰ ਖੇਤਰ ਜਿਹੜਾ ਉਹਦੇ ਵਿੱਚ ਦਿੱਤਾ ਗਿਆ, ਦੋ ਮਹਿਲਾਵਾਂ ਵੀ ਉਹਦੇ ਮੈਂਬਰ ਹੋਣਗੀਆਂ। ਸੋ ਇਹਦੇ ਵਿੱਚ ਹੁਣ ਅੱਜ ਬਹੁਤ ਸਾਰੀਆਂ ਸੰਭਾਵਨਾਵਾਂ ਨੇ ਕਿ ਚਰਚਾ ਹੋਏਗੀ, ਵਿਰੋਧ ਹੋਏਗਾ, ਹੰਗਾਮਾ ਹੋਏਗਾ, ਪਰ 8 ਘੰਟੇ ਦੀ ਇਸ ਕਾਰਵਾਈ ਦੇ ਵਿੱਚ loksabha ਦੇ ਵਿੱਚ ਜਦੋਂ ਇਸ ਬਿੱਲ ਨੂੰ ਪੇਸ਼ ਕੀਤਾ ਜਾਏਗਾ ਤੇ ਕਿਸ ਤਰੀਕੇ ਦੀ ਕਾਰਵਾਈ ਰਹਿੰਦੀ ਹੈ ਉਹ ਅੱਜ ਦੇ ਦਿਨ ਦੇ ਵਿੱਚ ਦੇਖਣ ਵਾਲਾ ਹੋਏਗਾ। ਪਰ ਅੱਜ ਜਿਹੜਾ ਬਿੱਲ ਪੇਸ਼ ਹੋਣ ਜਾ ਰਿਹਾ ਉਸ ਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਇਹਦੇ ਉੱਤੇ ਸਾਰਿਆਂ ਦੀਆਂ ਨਿਗਾਹਾਂ ਰਹਿਣਗੀਆਂ ਕਿ ਕੀ ਦੇਸ਼ ਦਾ ਮਾਹੌਲ, ਦੇਸ਼ ਦੇ ਵਿੱਚ ਕਈ ਥਾਵਾਂ ਦੇ ਉੱਤੇ ਪ੍ਰਦਰਸ਼ਨ ਤਾਂ ਨਹੀਂ ਆਉਣ ਵਾਲੇ ਟਾਈਮ ਦੇ ਵਿੱਚ ਦੇਖਣ ਨੂੰ ਮਿਲਦੇ, ਕਿਉਂਕਿ ਬਹੁਤ ਜ਼ਿਆਦਾ ਸੰਭਾਵਨਾ ਹੈ ਕਿ ਅੱਜ ਵਿਰੋਧ ਪ੍ਰਦਰਸ਼ਨ ਜਿਹੜਾ ਸੰਸਦ ਦੇ ਵਿੱਚ ਤੇ ਹੋਏਗਾ ਹੀ, ਉਸ ਤੋਂ ਬਾਹਰ ਜਾਣੀ ਕਿ ਦੇਸ਼ ਦੇ ਵਿੱਚ ਵੀ ਕਈ ਥਾਵਾਂ ਦੇ ਉੱਤੇ ਦੇਖਣ ਨੂੰ ਮਿਲ ਸਕਦਾ ਹੈ। ਬੀਤੇ ਕੱਲ੍ਹ ਆਪਾਂ ਇੱਕ ਜ਼ਿਕਰ ਕੀਤਾ ਸੀ ਕਿ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਵੱਲੋਂ ਇੱਕ ਪੋਸਟ ਪਾ ਕੇ ਜ਼ਿਕਰ ਕੀਤਾ ਗਿਆ ਕਿ ਬਿਕਰਮ ਸਿੰਘ ਮਜੀਠੀਆ ਦੀ Z+ security ਜਿਹੜੀ ਹੈ ਉਹ ਸਰਕਾਰ ਦੇ ਵੱਲੋਂ ਹਟਾ ਲਈ ਗਈ ਹੈ। ਉਸ ਤੋਂ ਬਾਅਦ ਇਸ ਚੀਜ਼ ਦੀ ਪੁਸ਼ਟੀ ਦਾ ਆਪਾਂ ਇੰਤਜ਼ਾਰ ਕਰ ਰਹੇ ਸੀ ਕਿ ਪੰਜਾਬ ਸਰਕਾਰ ਦੇ ਵੱਲੋਂ ਕੋਈ ਪੁਸ਼ਟੀ ਕੀਤੀ ਜਾਏਗੀ ਕਿ ਸੁਰੱਖਿਆ ਹਟਾਈ ਗਈ ਹੈ ਜਾਂ ਨਹੀਂ, ਜਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਹਦੇ ਬਾਰੇ ਕੁਝ ਕਿਹਾ ਜਾਏਗਾ। ਐਸਾ ਕੁਝ ਅਜੇ ਤੱਕ ਸਾਹਮਣੇ ਨਹੀਂ ਆਇਆ, ਪਰ ਬਿਕਰਮ ਮਜੀਠੀਆ ਹੁਣਾਂ ਦੇ ਵੱਲੋਂ ਇੱਕ ਪੋਸਟ ਪਾ ਕੇ ਉਹਨਾਂ ਨੇ ਇੱਕ ਵੀਡੀਓ ਸੰਦੇਸ਼ ਜਾਰੀ ਕੀਤਾ ਔਰ ਉਹਨਾਂ ਨੇ ਕਿਹਾ ਕਿ ਵਾਕਈ ਮੇਰੀ ਸਿਕਿਉਰਿਟੀ ਹਟਾ ਲਈ ਗਈ ਹੈ। ਕਹਿੰਦੇ ਮੈਨੂੰ ਵੀ ਕੁਝ ਸਮਾਂ ਪਹਿਲਾਂ ਹੀ ਪਤਾ ਲੱਗਾ ਕਿ ਜਿਹੜੀ ਮੇਰੀ ਸਿਕਿਉਰਿਟੀ ਦੇ ਵਿੱਚ ਵਿਅਕਤੀ ਲੱਗੇ ਹੋਏ ਸੀ, ਸੁਰੱਖਿਆ ਗਾਰਡ ਲੱਗੇ ਹੋਏ ਸੀ, ਉਹਨਾਂ ਨੂੰ ਫੋਨ ਆਏ ਵੀ ਫਲਾਨੀ ਫਲਾਨੀ ਜਗ੍ਹਾ ਤੇ ਜਾ ਕੇ ਤੁਸੀਂ ਰਿਪੋਰਟਿੰਗ ਕਰੋ, ਤੇ ਉਹ ਮਿੰਟਾਂ ਦੇ ਵਿੱਚ ਹੀ ਆਪਦਾ ਆਪਦਾ ਸਮਾਨ ਲੈ ਕੇ ਉਹ ਸਾਡੇ ਘਰੋਂ ਚਲੇ ਗਏ ਨੇ। ਮਤਲਬ ਮੇਰੀ ਸਿਕਿਉਰਿਟੀ ਜਿਹੜੀ ਹੈ ਵਿਡਰਾਅ ਕਰ ਲਈ ਹੈ ਸਰਕਾਰ ਨੇ। ਔਰ ਇਸ ਦੇ ਨਾਲ ਉਹਨਾਂ ਨੇ ਖਦਸ਼ਾ ਜ਼ਾਹਰ ਕੀਤਾ, ਕਹਿੰਦੇ ਉਹ ਤੁਸੀਂ ਸਿੱਧੀ ਗੋਲੀ ਮਰਵਾ ਦਿਓ ਬਿਕਰਮ ਸਿੰਘ ਮਜੀਠੀਆ ਦੇ, ਜਿਵੇਂ ਉਹ ਆਪਣੇ ਅੰਦਾਜ਼ ਦੇ ਵਿੱਚ ਸਰਕਾਰ ਦੇ ਉੱਪਰ ਇਲਜ਼ਾਮ ਲਗਾਉਂਦੇ ਨੇ। ਉਹ ਕਹਿੰਦੇ ਕਿ 5 ਸਿੱਟਾਂ ਬਦਲ ਦਿੱਤੀਆਂ, ਸਿੱਟਾਂ ਦੇ ਮੁਖੀ ਬਦਲ ਦਿੱਤੇ, 5 ਵਾਰ ਸਿੱਟ ਬਦਲ ਦਿੱਤੀ, ਪਰ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਇਹਨਾਂ ਨੂੰ ਜਦੋਂ ਕੁਝ ਨਹੀਂ ਲੱਭਾ ਤੇ ਹੁਣ ਇਹਨਾਂ ਦੇ ਵੱਲੋਂ ਮੇਰੀ ਸਿਕਿਉਰਿਟੀ ਹਟਵਾ ਕੇ ਮੈਨੂੰ ਮਰਵਾਉਣ ਦੀ ਕੋਸ਼ਿਸ਼ ਜਿਹੜੀ ਹੈ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ। ਔਰ ਉਹਨਾਂ ਨੇ ਕਿਹਾ ਕਿ ਤੁਸੀਂ ਸਿਕਿਉਰਿਟੀ ਕਿਉਂ ਹਟਾ ਰਹੇ ਹੋ, ਜੇ ਇਦਾਂ ਹੀ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਸਿੱਧੀ ਗੋਲੀ ਮਰਵਾ ਦਿਓ, ਮਤਲਬ ਮੈਨੂੰ ਮਰਵਾ ਦਿਓ। ਇਸ ਤਰੀਕੇ ਦੇ ਬਿਆਨ ਜਿਹੜੇ ਸੁਖਬੀਰ ਬਾਦਲ ਦੇ ਵੱਲੋਂ ਵੀ ਪਹਿਲਾਂ ਦਿੱਤੇ ਗਏ, ਫਿਰ ਉਸ ਤੋਂ ਬਾਅਦ ਬਿਕਰਮ ਮਜੀਠੀਆ ਦੇ ਵੱਲੋਂ ਵੀ ਇਹਦੀ ਜਿਹੜੀ ਹੈ ਪੁਸ਼ਟੀ ਕੀਤੀ ਗਈ ਔਰ ਅਕਾਲੀ ਆਗੂਆਂ ਦੇ ਵੱਲੋਂ ਵੀ ਇਹਦੀ ਜਾਣਕਾਰੀ ਦਿੱਤੀ ਗਈ। ਉਹਨਾਂ ਨੇ ਕਿਹਾ ਕਿ ਜੋ ਵੀ ਬਿਕਰਮ ਸਿੰਘ ਮਜੀਠੀਆ ਦੇ ਨਾਲ ਰਾਜਨੀਤਿਕ ਰੰਜਿਸ਼ ਜਿਹੜੀ ਹੈ ਰੱਖੀ ਜਾ ਰਹੀ, ਉਹ ਐਸਾ ਨਹੀਂ ਹੋਣਾ ਚਾਹੀਦਾ, ਉਹਨਾਂ ਦੀ ਸੁਰੱਖਿਆ ਜਿਹੜੀ ਹੈ ਉਹ ਉਹਨਾਂ ਨੂੰ ਦੇਣੀ ਚਾਹੀਦੀ, ਉਹਨਾਂ ਦੀ ਜਾਨ ਨੂੰ ਖਤਰਾ ਹੈ, ਇਸੇ ਕਰਕੇ ਉਹਨਾਂ ਨੂੰ Z+ security ਪਹਿਲਾਂ ਦਿੱਤੀ ਹੋਈ ਸੀ। ਪਰ ਇਹ ਮਾਮਲਾ ਜਿਹੜਾ ਹੁਣ ਲਗਾਤਾਰ ਤੂਲ ਫੜਦਾ ਹੋਇਆ ਨਜ਼ਰ ਆ ਰਿਹਾ ਹੈ। ਬੀਤੇ ਕੱਲ ਪਟਿਆਲਾ ਦੇ ਬਾਦਸ਼ਾਹਪੁਰ ਨੇੜੇ ਚੌਂਕੀ ਤੇ ਪੁਲਿਸ ਚੌਂਕੀ ਦੇ ਉੱਤੇ ਇੱਕ ਗ੍ਰੇਨੇਡ ਹਮਲਾ ਹੋਇਆ। ਹਾਲਾਂਕਿ ਉਸ ਗ੍ਰੇਨੇਡ ਹਮਲੇ ਨੂੰ ਐਸਐਸਪੀ ਉੱਥੇ ਦੇ ਨੇ ਨਾਨਕ ਸਿੰਘ, ਉਹਨਾਂ ਨੇ ਨਕਾਰ ਦਿੱਤਾ। ਉਹ ਕਹਿੰਦੇ ਕਿ ਅਸੀਂ ਜਾਂਚ ਪੜਤਾਲ ਕੀਤੀ ਹੈ, ਪਰ ਕਿਤੇ ਵੀ ਗ੍ਰੇਨੇਡ ਹਮਲੇ ਦੀ ਪੁਸ਼ਟੀ ਅਜੇ ਤੱਕ ਹੁੰਦੀ ਨਜ਼ਰ ਨਹੀਂ ਆ ਰਹੀ ਹੈ। ਉਹਨਾਂ ਨੇ ਇਸ ਚੀਜ਼ ਨੂੰ ਖਾਰਜ ਕੀਤਾ ਸੀ ਕਿ ਹਾਂ ਧਮਾਕਾ ਜ਼ਰੂਰ ਹੋਇਆ, ਪਰ ਗ੍ਰੇਨੇਡ ਹਮਲਾ ਹੈ ਇਹਦੀ ਪੁਸ਼ਟੀ ਉਹਨਾਂ ਨੇ ਨਹੀਂ ਕੀਤੀ ਸੀ। ਪਰ ਦੇਰ ਸ਼ਾਮ ਬੱਬਰ ਖਾਲਸਾ ਦੇ ਵੱਲੋਂ ਇਹਦੀ ਜ਼ਿੰਮੇਵਾਰੀ ਲੈ ਲਈ ਗਈ ਹੈ ਔਰ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਇਹ ਹਮਲਾ ਗ੍ਰੇਨੇਡ ਹਮਲਾ, ਬੱਬਰ ਖਾਲਸਾ ਦੇ ਵੱਲੋਂ ਕਿਹਾ ਗਿਆ ਕਿ ਇਹ ਗ੍ਰੇਨੇਡ ਹਮਲਾ ਅਸੀਂ ਕਰਵਾਇਆ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਇਹਦੇ ਬਾਰੇ ਗ੍ਰੇਨੇਡ ਹਮਲਾ ਇਹਨੂੰ ਨਹੀਂ ਮੰਨਿਆ ਗਿਆ। ਪਰ ਇਸ ਦੇ ਨਾਲ ਹੁਣ ਇੱਕ ਹੋਰ ਨਵੀਂ ਚਰਚਾ ਚੱਲ ਪਈ ਹੈ ਕਿ ਬਹੁਤ ਹਮਲੇ ਹੋ ਚੁੱਕੇ ਨੇ ਐਸੇ ਥਾਣਿਆਂ ਦੇ ਉੱਪਰ। ਪਹਿਲਾਂ ਜਿੰਨੇ ਵੀ ਹਮਲੇ ਹੋਏ ਸੀ ਉਹ ਸਾਰੇ ਦੇ ਸਾਰੇ ਮਾਝੇ ਇਲਾਕੇ ਦੇ ਵਿੱਚ ਹੋਏ ਸੀ ਔਰ ਇਹ ਪਹਿਲਾ ਮਾਮਲਾ ਹੈ ਜਿਹੜਾ ਮਾਲਵੇ ਦੇ ਵਿੱਚ ਹੁਣ ਇਹ ਗ੍ਰੇਨੇਡ ਹਮਲਾ ਹੋਇਆ ਹੈ। ਤੇ ਕਿਆਸਰਾਈਆਂ ਇਹ ਵੀ ਚੱਲ ਰਹੀਆਂ ਨੇ ਕਿ ਕੀ ਹੁਣ ਮਾਲਵੇ ਖੇਤਰ ਨੂੰ ਵੀ ਆਉਣ ਵਾਲੇ ਟਾਈਮ ਦੇ ਵਿੱਚ ਨਿਸ਼ਾਨਾ ਬਣਾਇਆ ਜਾ ਸਕਦਾ ਹੈ ਇਹਨਾਂ ਅੱਤਵਾਦੀ ਸੰਗਠਨਾਂ ਦੇ ਵੱਲੋਂ, ਜਿਨ੍ਹਾਂ ਦੇ ਵੱਲੋਂ ਐਸੇ ਹਮਲੇ ਪਹਿਲਾਂ ਮਾਝੇ ਦੇ ਵਿੱਚ ਕਰਵਾਏ ਜਾ ਰਹੇ ਸੀ ਔਰ ਪਹਿਲਾ ਹਮਲਾ ਜਿਹੜਾ ਹੈ ਉਹ ਕੀਤਾ ਗਿਆ ਹੈ ਪਟਿਆਲਾ ਦੇ ਵਿੱਚ, ਜਾਣੀ ਕਿ ਮਾਲਵੇ ਦੇ ਵਿੱਚ। ਸੋ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਹੁਣ ਇਹਦੇ ਜਾਂਚ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਆ, ਪਰ ਦੇਖਣਾ ਹੋਏਗਾ ਕਿ ਇਹ ਹਮਲੇ ਜਿਹੜੇ ਨੇ ਗ੍ਰੇਨੇਡ ਹਮਲੇ ਪਿਛਲੇ ਲੰਬੇ ਸਮੇਂ ਤੋਂ ਹੁੰਦੇ ਆ ਰਹੇ ਨੇ ਔਰ ਥਾਣਿਆਂ ਦੇ ਉੱਪਰ, ਚੌਂਕੀਆਂ ਦੇ ਉੱਪਰ ਹੋ ਰਹੇ ਨੇ। ਕੀ ਪੁਲਿਸ ਪ੍ਰਸ਼ਾਸਨ ਦੇ ਵਿੱਚ ਇਹਦਾ ਡਰ, ਇਹਦਾ ਐਸਾ ਮਾਹੌਲ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੋ ਪੁਲਿਸ ਦੇ ਵੱਲੋਂ ਪਿਛਲੇ ਸਮਿਆਂ ਦੇ ਵਿੱਚ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਪੁਲਿਸ ਦੇ ਵੱਲੋਂ ਪਿਛਲੇ ਸਮਿਆਂ ਦੇ ਵਿੱਚ ਜੇ ਮੁਕਾਬਲਿਆਂ ਦੀ ਗੱਲ ਕਰੀਏ ਤੇ ਤੁਸੀਂ ਆਏ ਦਿਨ, ਜਾਣੀ ਕਿ ਦੂਸਰੇ ਜਾਂ ਤੀਸਰੇ ਦਿਨ ਐਸੀ ਘਟਨਾ ਸੁਣਦੇ ਹੋਵੋਗੇ ਪੰਜਾਬ ਦੇ ਵਿੱਚ ਕਿ ਪੁਲਿਸ ਦਾ ਗੈਂਗਸਟਰਾਂ ਦੇ ਨਾਲ ਮੁਕਾਬਲਾ ਹੋ ਗਿਆ, ਨਸ਼ਾ ਤਸਕਰਾਂ ਦੇ ਨਾਲ ਮੁਕਾਬਲਾ ਹੋ ਗਿਆ। ਜੇ ਆંકੜਿਆਂ ਦੀ ਗੱਲ ਕਰੀਏ ਤੇ 2024 ਦੇ ਵਿੱਚ ਪੁਲਿਸ ਮੁਕਾਬਲੇ ਜਿਹੜੇ ਹੋਏ ਸੀ, ਪੂਰੇ ਸਾਲ ਦੇ ਵਿੱਚ 64 ਪੁਲਿਸ ਮੁਕਾਬਲੇ ਗੈਂਗਸਟਰਾਂ ਦੇ ਨਾਲ ਜਾਂ ਐਸੇ ਲੋਕਾਂ ਦੇ ਨਾਲ ਪੁਲਿਸ ਦੇ ਮੁਕਾਬਲੇ ਹੋਏ ਸੀ ਪੂਰੇ ਸਾਲ ਦੇ ਵਿੱਚ 64। ਪਰ ਜੇਕਰ ਤੁਸੀਂ 2025 ਜਨਵਰੀ ਤੋਂ 31 ਮਾਰਚ ਤੱਕ ਸਿਰਫ 3 ਮਹੀਨਿਆਂ ਦਾ ਜੇ ਅੰਕੜਾ ਜੋੜੋ ਤੇ 41 ਮੁਕਾਬਲੇ ਹੁਣ ਤੱਕ ਪੁਲਿਸ ਦੇ ਵਿੱਚ ਔਰ ਗੈਂਗਸਟਰਾਂ ਔਰ ਅੱਤਵਾਦੀ ਸੰਗਠਨਾਂ ਦੇ ਨਾਲ ਜੁੜੇ ਹੋਏ ਜਿਹੜੇ ਲੋਕ ਨੇ ਉਹਨਾਂ ਦੇ ਨਾਲ ਹੋ ਚੁੱਕੇ ਨੇ। ਸੋ ਤੁਸੀਂ ਇਸ ਤੋਂ ਅੰਦਾਜ਼ਾ ਲਗਾਓ ਕਿ ਕਿੱਥੇ ਸਾਲ ਦੇ ਵਿੱਚ 64 ਮੁਕਾਬਲੇ, ਪਰ 3 ਮਹੀਨਿਆਂ ਦੇ ਵਿੱਚ 41 ਮੁਕਾਬਲੇ ਹੋਣ ਦਾ ਮਤਲਬ ਇਹ ਹੈ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਿਤੇ ਨਾ ਕਿਤੇ ਇਸ ਚੀਜ਼ ਦੇ ਉੱਪਰ ਸ਼ਿਕੰਜਾ ਜਿਹੜਾ ਜ਼ਰੂਰ ਕੱਸਿਆ ਜਾ ਰਿਹਾ। ਔਰ ਇਹਦੀ ਪੁਸ਼ਟੀ ਸ਼ਾਇਦ ਇਸ ਤਰੀਕੇ ਨਾਲ ਵੀ ਕੀਤੀ ਜਾ ਸਕਦੀ ਹੈ ਕਿ ਇਹਨਾਂ ਮੁਕਾਬਲਿਆਂ ਤੋਂ ਬਾਅਦ ਕਿਸੇ ਵੀ ਪਰਿਵਾਰਕ ਮੈਂਬਰ ਦੇ ਵੱਲੋਂ ਉਹਨਾਂ ਦੇ ਜਿਨ੍ਹਾਂ ਦੇ ਖਿਲਾਫ ਇਹ ਮੁਕਾਬਲੇ ਹੋਏ ਨੇ ਜਾਂ ਫਿਰ ਕਿਸੇ ਹੋਰ ਸੰਸਥਾ ਦੇ ਵੱਲੋਂ ਜਾਂ ਕਿਸੇ ਦੇ ਵੱਲੋਂ ਵੀ ਕੋਈ ਐਸੇ ਵੱਡੇ ਇਲਜ਼ਾਮ ਪੁਲਿਸ ਦੇ ਉੱਪਰ ਨਹੀਂ ਲਗਾਏ ਗਏ ਕਿ ਪੁਲਿਸ ਨੇ ਝੂਠਾ ਮੁਕਾਬਲਾ ਬਣਾ ਕੇ ਤੇ ਉਹਦੇ ਵਿੱਚ ਇਹ ਐਸੀ ਮਾਰ ਦਿੱਤਾ ਹੋਵੇ ਕਿਸੇ ਨੂੰ। ਸੋ ਇਹਨਾਂ ਚੀਜ਼ਾਂ ਤੋਂ ਕਿਤੇ ਨਾ ਕਿਤੇ ਅੰਦਾਜ਼ਾ ਜ਼ਰੂਰ ਲਗਾਇਆ ਜਾ ਸਕਦਾ ਹੈ ਕਿ ਪੁਲਿਸ ਦੇ ਵੱਲੋਂ ਜਿਸ ਤਰੀਕੇ ਦੀ ਕਾਰਵਾਈਆਂ ਇਸ ਟਾਈਮ ਕੀਤੀਆਂ ਜਾ ਰਹੀਆਂ ਨੇ, ਉਹਦੇ ਨਾਲ ਜਿੰਨੇ ਵੀ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਲੀਆਂ ਐਸੀਆਂ ਸੰਸਥਾਵਾਂ ਨੇ ਜਾਂ ਲੋਕ ਨੇ, ਉਹਨਾਂ ਦੇ ਵਿੱਚ ਵੀ ਡਰ ਦਾ ਮਾਹੌਲ ਸ਼ਾਇਦ ਪੁਲਿਸ ਦਾ ਬਣਦਾ ਜਾ ਰਿਹਾ। ਇਸੇ ਕਰਕੇ ਪੁਲਿਸ ਥਾਣਿਆਂ ਦੇ ਉੱਪਰ ਵੀ ਉਹਨਾਂ ਦੇ ਵੱਲੋਂ ਐਸੇ ਹਮਲੇ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਜੇਕਰ IPL ਦੀ ਗੱਲ ਕਰੀਏ ਤਾਂ ਬੀਤੇ ਕੱਲ IPL ਦੇ ਵਿੱਚ ਪੰਜਾਬ ਕਿੰਗਸ ਦੇ ਵੱਲੋਂ ਲਖਨਊ ਦੇ ਉੱਪਰ ਇੱਕ ਸ਼ਾਨਦਾਰ ਜਿੱਤ ਹਾਸਲ ਕੀਤੀ ਗਈ। ਪਹਿਲਾਂ ਗੇਂਦਬਾਜ਼ੀ ਦੇ ਵਿੱਚ ਪੰਜਾਬ ਦੇ ਵੱਲੋਂ ਸ਼ਾਨਦਾਰ ਪ੍ਰਦਰਸ਼ਨ ਕੀਤਾ ਗਿਆ ਔਰ ਉਸ ਤੋਂ ਬਾਅਦ ਫਿਰ ਬੱਲੇਬਾਜ਼ੀ ਦੇ ਵਿੱਚ ਉਸ ਤੋਂ ਵੀ ਜ਼ਿਆਦਾ ਸ਼ਾਨਦਾਰ ਪ੍ਰਦਰਸ਼ਨ ਕੀਤਾ ਗਿਆ। ਪ੍ਰਭਸਿਮਰਨ 50 ਸਕੋਰ ਉਹਨਾਂ ਨੇ ਬਣਾਏ। ਉਸ ਤੋਂ ਇਲਾਵਾ ਸ਼੍ਰੇਅਸ ਅਈਅਰ ਦੇ ਵੱਲੋਂ 50 ਲਗਾਈ ਗਈ, ਨਾਬਾਦ ਗਏ ਨੇ ਸ਼੍ਰੇਅਸ ਅਈਅਰ। ਦੂਸਰਾ ਮੈਚ ਸੀ ਪੰਜਾਬ ਦਾ, ਪਹਿਲੇ ਮੈਚ ਦੇ ਵਿੱਚ 97 ਸਕੋਰ ਗੁਜਰਾਤ ਦੇ ਖਿਲਾਫ ਮਾਰੇ, ਨਾਬਾਦ ਗਏ, ਮਤਲਬ ਆਊਟ ਨਹੀਂ ਹੋਏ। ਫਿਰ ਉਸ ਤੋਂ ਬਾਅਦ ਹੁਣ 50 ਬਣਾਈ, ਉਹਦੇ ਵਿੱਚ ਵੀ ਨਾਟ ਆਊਟ ਗਏ ਨੇ ਸ਼੍ਰੇਅਸ ਅਈਅਰ। ਕਪਤਾਨੀ ਪਾਰੀ ਖੇਡੀ, ਸ਼ਾਨਦਾਰ ਬੱਲੇਬਾਜ਼ੀ ਕੀਤੀ। ਪ੍ਰਭਸਿਮਰਨ ਨੇ ਆ ਕੇ ਸ਼ਾਨਦਾਰ ਸ਼ੁਰੂਆਤ ਦਿੱਤੀ। ਉਸ ਤੋਂ ਬਾਅਦ ਵਡੇਰਾ ਆਏ, ਸ਼ਾਨਦਾਰ ਬੱਲੇਬਾਜ਼ੀ, ਮਤਲਬ 16-17 ਗੇਂਦਾਂ ਦੇ ਵਿੱਚ ਸ਼ਾਇਦ ਉਸ ਬੰਦੇ ਨੇ 43 ਸਕੋਰ ਬਣਾ ਕੇ ਮੈਚ ਨੂੰ 16ਵੇਂ ਓਵਰ ਦੇ ਵਿੱਚ ਹੀ ਖਤਮ ਕਰ ਦਿੱਤਾ। ਸ਼ਾਨਦਾਰ ਬੱਲੇਬਾਜ਼ੀ। ਔਰ ਇਸ ਦੇ ਵਿੱਚ ਇੱਕ ਚੀਜ਼ ਜਿਹੜੀ ਖਾਸ ਦੇਖਣ ਲਈ ਮਿਲ ਰਹੀ ਹੈ, ਉਹਦੇ ਵਿੱਚ ਇਹ ਹੈ ਕਿ ਭਾਰਤੀ ਜਿਹੜੇ ਬੋਲਰ ਨੇ, ਭਾਰਤੀ ਪੰਜਾਬ ਦੀ ਟੀਮ ਦੇ ਵਿੱਚ, ਮੈਂ ਪੰਜਾਬ ਦਾ ਜ਼ਿਕਰ ਕਰ ਰਿਹਾ, ਭਾਰਤੀ ਬੋਲਰ ਔਰ ਭਾਰਤੀ ਬੈਟਸਮੈਨ, ਤੁਸੀਂ ਬੋਲਿੰਗ ਦੇ ਵਿੱਚ ਚਲੋ, ਅਰਸ਼ਦੀਪ ਸ਼ਾਨਦਾਰ ਪ੍ਰਦਰਸ਼ਨ, ਯੁਜਵੇਂਦਰ ਚਾਹਲ ਸ਼ਾਨਦਾਰ ਪ੍ਰਦਰਸ਼ਨ, ਭਾਰਤੀ ਬੋਲਿੰਗ ਲਾਈਨ ਦੇ ਵਿੱਚ ਉਹਨਾਂ ਦੇ ਵੱਲੋਂ ਸ਼ਾਨਦਾਰ ਪ੍ਰਦਰਸ਼ਨ ਕੀਤਾ ਜਾ ਰਿਹਾ। ਦੂਸਰੇ ਪਾਸੇ ਜੇ ਤੁਸੀਂ ਬੈਟਿੰਗ ਦੇ ਵਿੱਚ ਆਓ, ਸ਼ੁਰੂ ਦੇ ਵਿੱਚ ਪ੍ਰਿਯਾਂਸ਼ ਆਰਿਆ ਪਿਛਲੇ ਮੈਚ ਵੀ ਸ਼ਾਨਦਾਰ ਬੈਟਿੰਗ ਕੀਤੀ ਸੀ, ਇਸ ਵਾਰ ਸਕੋਰ ਚਾਹੇ 18 ਬਣਾਏ ਨੇ ਪਰ ਸ਼ਾਨਦਾਰ ਬੱਲੇਬਾਜ਼ੀ ਭਾਰਤੀ। ਅਨਕੈਪਡ ਪ੍ਰਭਸਿਮਰਨ ਅਨਕੈਪਡ ਸ਼ਾਨਦਾਰ ਬੱਲੇਬਾਜ਼ੀ, ਨਿਹਾਲ ਵਡੇਰਾ ਸ਼ਾਇਦ ਉਹਨਾਂ ਨੇ ਇੱਕ ਦੋ ਮੈਚ ਖੇਡੇ ਹੋਣ, ਮੈਨੂੰ ਯਾਦ ਨਹੀਂ, ਪਰ ਸ਼ਾਨਦਾਰ ਬੱਲੇਬਾਜ਼ੀ। ਸ਼੍ਰੇਅਸ ਅਈਅਰ ਸ਼ਾਨਦਾਰ ਬੱਲੇਬਾਜ਼ੀ। ਮਤਲਬ ਜੇ ਪੰਜਾਬ ਦੀ ਟੀਮ ਇਸ ਟਾਈਮ ਚੰਗਾ ਪ੍ਰਦਰਸ਼ਨ ਕਰ ਰਹੀ ਹੈ, ਬੋਲਿੰਗ ਦੇ ਵਿੱਚ ਵੀ ਭਾਰਤੀ ਚੰਗਾ ਪ੍ਰਦਰਸ਼ਨ ਕਰ ਰਹੇ ਨੇ ਔਰ ਬੈਟਿੰਗ ਦੇ ਵਿੱਚ ਵੀ। ਔਰ ਤੁਸੀਂ IPL ਦੇ ਇਤਿਹਾਸ ਦੇ ਵਿੱਚ ਨਜ਼ਰ ਮਾਰ ਕੇ ਦੇਖੋ ਕਿ ਜਿਹੜੀਆਂ ਟੀਮਾਂ ਨੇ ਵੀ IPL ਦੀ ਟਰੋਫੀ ਨੂੰ ਜਿੱਤਿਆ ਹੈ, ਉਹਦੇ ਵਿੱਚ ਵੱਡਾ ਪਲੱਸ ਪੁਆਇੰਟ ਉਹ ਟੀਮ ਜਿੱਤਦੀ ਹੈ, ਉਹ ਟੀਮ ਰਹਿੰਦੀ ਹੈ ਜਦੋਂ ਭਾਰਤੀ ਪ੍ਰਦਰਸ਼ਨ ਵਧੀਆ ਕਰਨ। ਮਤਲਬ ਅਨਕੈਪਡ ਪਲੇਅਰ ਜਦੋਂ ਤੁਹਾਡੇ ਵਧੀਆ ਪ੍ਰਦਰਸ਼ਨ ਕਰਨ, ਕਿਉਂਕਿ ਜਿਹੜੇ ਤੁਸੀਂ ਵਿਦੇਸ਼ੀ ਪਲੇਅਰ ਖਰੀਦੇ ਨੇ ਉਹ ਟੌਪ ਦੇ ਨੇ, ਉਹਨਾਂ ਦੇ ਵੱਲੋਂ ਤਾਂ ਪ੍ਰਦਰਸ਼ਨ ਕੀਤਾ ਹੀ ਜਾਣਾ, ਉਹਨਾਂ ਦੇ ਵੱਲੋਂ ਉਹਨਾਂ ਨੂੰ ਮੋਟੀਆਂ ਰਕਮਾਂ ਦਿੱਤੀਆਂ ਗਈਆਂ ਨੇ ਇਸ ਕਰਕੇ ਕਿਉਂਕਿ ਉਹ ਸ਼ਾਨਦਾਰ ਪਲੇਅਰ ਨੇ। ਪਰ ਜਦੋਂ ਤੁਹਾਡੇ ਉਹ ਪਲੇਅਰ ਜਿਨ੍ਹਾਂ ਨੂੰ ਤੁਸੀਂ ਐਜ਼ ਏ ਫਿਲਰ ਪਾਇਆ ਹੋਵੇ ਆਪਣੀ ਟੀਮ ਦੇ ਵਿੱਚ ਕਿ ਇੱਥੇ ਇੱਕ ਬੈਟਸਮੈਨ ਦੀ ਲੋੜ ਹੈ, ਇੱਕ ਬੋਲਰ ਦੀ ਲੋੜ ਹੈ, ਜਦੋਂ ਉਹ ਸ਼ਾਨਦਾਰ ਪ੍ਰਦਰਸ਼ਨ ਕਰਦੇ ਨੇ, ਉਹ ਟੀਮਾਂ ਫਿਰ ਟੈਗ ਜਿੱਤਣ ਦੇ ਵਿੱਚ, ਕੱਪ ਜਿੱਤਣ ਦੇ ਵਿੱਚ ਕਾਮਯਾਬ ਹੁੰਦੀਆਂ ਨੇ। ਸੋ ਪੰਜਾਬ ਇਸ ਵਾਰ ਉਸੇ ਰਾਹ ਦੇ ਉੱਤੇ ਚੱਲਦੀ ਹੋਈ ਨਜ਼ਰ ਆ ਰਹੀ ਹੈ ਔਰ ਉਮੀਦ ਹੈ ਕਿ ਅਗਲਾ ਮੈਚ ਜਿਹੜਾ 5 ਤਰੀਕ ਨੂੰ ਆਪਣੀ ਹੋਮ ਗਰਾਊਂਡ ਦੇ ਵਿੱਚ ਮੁੱਲਾਪੁਰ ਦੇ ਵਿੱਚ ਖੇਡਿਆ ਜਾਏਗਾ, ਉਹਦੇ ਵਿੱਚ ਵੀ ਪੰਜਾਬ ਸ਼ਾਨਦਾਰ ਪ੍ਰਦਰਸ਼ਨ ਕਰੇਗੀ। ਅੱਜ IPL ਦੇ ਵਿੱਚ 14ਵਾਂ ਮੁਕਾਬਲਾ ਹੋਏਗਾ ਔਰ ਇਹ ਮੈਚ ਜਿਹੜਾ ਹੈ ਬੈਂਗਲੌਰ ਦੇ ਚਿੰਨਾ ਸਵਾਮੀ ਸਟੇਡੀਅਮ ਦੇ ਵਿੱਚ ਸ਼ਾਮ 7 ਵਜੇ ਬੈਂਗਲੌਰ ਔਰ ਗੁਜਰਾਤ ਦੇ ਵਿਚਕਾਰ ਹੋਏਗਾ। ਸ਼ਾਨਦਾਰ ਮੁਕਾਬਲਾ ਹੋਣ ਦੀ ਉਮੀਦ ਹੈ। RCB ਆਪਣੇ ਪਹਿਲੇ ਦੋਵੇਂ ਮੈਚ ਜਿੱਤ ਕੇ ਅੱਜ ਆਪਣੇ ਹੋਮ ਗਰਾਊਂਡ ਦੇ ਵਿੱਚ ਉਤਰੇਗੀ। ਗੁਜਰਾਤ ਆਪਣਾ ਇੱਕ ਮੈਚ ਹਾਰੀ, ਪਹਿਲਾ ਮੈਚ ਪੰਜਾਬ ਤੋਂ ਹਾਰੀ, ਦੂਸਰਾ ਮੈਚ ਉਹ ਆਪਣਾ ਜਿੱਤ ਗਈ ਔਰ ਗੁਜਰਾਤ ਦੀ ਕੋਸ਼ਿਸ਼ ਹੋਏਗੀ ਕਿ ਆ ਕੇ ਫਿਰ ਤੋਂ ਇੱਕ ਵਾਰ ਆਪਣੇ ਵਿਜੇ ਰਥ ਨੂੰ ਉਸੇ ਤਰੀਕੇ ਦੇ ਨਾਲ ਵਧਾਈਏ। ਔਰ ਚਿੰਨਾ ਸਵਾਮੀ ਸਟੇਡੀਅਮ ਦੇ ਵਿੱਚ ਵਿਰਾਟ ਕੋਹਲੀ ਸ਼ਾਨਦਾਰ ਪ੍ਰਦਰਸ਼ਨ ਕਰਦੇ ਨੇ, ਉਹਨਾਂ ਦੀ ਹੋਮ ਗਰਾਊਂਡ ਹੈ ਔਰ RCB ਦੀ ਕੋਸ਼ਿਸ਼ ਹੋਏਗੀ ਕਿ ਇਸ ਵਿਜੇ ਰਥ ਨੂੰ ਨਾ ਰੋਕਣ ਦਿੱਤਾ ਜਾਵੇ, ਕਿਉਂਕਿ ਸ਼ਾਨਦਾਰ ਟੀਮ, ਜੇ ਪੰਜਾਬ ਤੋਂ ਬਾਅਦ ਕੋਈ ਟੀਮ ਐਸੀ ਹੈ ਜਿਹੜੀ ਇਸ ਟਾਈਮ ਸ਼ਾਨਦਾਰ ਪ੍ਰਦਰਸ਼ਨ ਕਰ ਰਹੀ ਹੈ ਔਰ ਉਹਨਾਂ ਦੇ ਉਸੇ ਤਰੀਕੇ ਦੇ ਨਾਲ ਭਾਰਤੀ ਔਰ ਵਿਦੇਸ਼ੀ ਮਿਲ ਕੇ ਪ੍ਰਦਰਸ਼ਨ ਕਰ ਰਹੇ ਨੇ, ਉਹ RCB ਐਸੀ ਟੀਮ ਹੈ। ਸੋ RCB ਸ਼ਾਨਦਾਰ ਪ੍ਰਦਰਸ਼ਨ ਕਰ ਰਹੀ ਹੈ ਔਰ ਉਮੀਦ ਹੈ ਕਿ ਅੱਜ ਦੇ ਮੈਚ ਨੂੰ ਵੀ ਉਹ ਸ਼ਾਨਦਾਰ ਬਣਾ ਦੇਣਗੇ। ਔਰ ਗੁਜਰਾਤ ਔਰ RCB ਦੇ ਵਿਚਕਾਰ ਜਿਹੜਾ ਇਹ ਅੱਜ ਮੈਚ ਹੋਣ ਵਾਲਾ ਹੈ, ਸ਼ਾਮ ਨੂੰ 7:30 ਵਜੇ ਮੈਚ ਹੋਏਗਾ। ਔਰ ਜੇਕਰ IPL ਦੇ ਮੈਚਸ ਦੀ ਗੱਲ ਕਰੀਏ ਤੇ ਇਹ ਦੋਵੇਂ ਟੀਮਾਂ ਹੁਣ ਤੱਕ 5 ਵਾਰ ਆਮੋ ਸਾਹਮਣੇ ਹੋਈਆਂ ਨੇ, ਜਿਹਦੇ ਵਿੱਚ 3 ਵਾਰ ਬੈਂਗਲੌਰ ਔਰ 2 ਵਾਰ ਗੁਜਰਾਤ ਜਿਹੜੀ ਹੈ ਉਹ ਮੈਚ ਜਿੱਤਣ ਦੇ ਵਿੱਚ ਕਾਮਯਾਬ ਰਹੀ ਹੈ। ਪਰ ਅੰਕੜਿਆਂ ਨੂੰ ਜੇ ਪਿਛਲਿਆਂ ਨੂੰ ਛੱਡ ਦਈਏ ਤੇ ਅੱਜ ਦੇ ਦਿਨ ਦੇ ਵਿੱਚ ਦੋਵੇਂ ਟੀਮਾਂ ਸ਼ਾਨਦਾਰ ਪ੍ਰਦਰਸ਼ਨ ਕਰ ਰਹੀਆਂ ਨੇ, ਦੋਵੇਂ ਟੀਮਾਂ ਦੇ ਵਿੱਚ ਸ਼ਾਨਦਾਰ ਪਲੇਅਰ ਨੇ, ਪਰ ਦੇਖਣਾ ਹੋਏਗਾ ਕਿ ਅੱਜ ਦੇ ਮੈਚ ਦੇ ਵਿੱਚ ਬਾਜੀ ਕੌਣ ਮਾਰੇਗਾ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ Will TV UK ਦੇ ਨਾਲ। ਧੰਨਵਾਦ।